ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਤੁਸੀਂ ਹਮੇਸ਼ਾ ਖੁਸ਼ ਰਹੋ, ਤੰਦਰੁਸਤ ਰਹੋ ਤੇ ਚੜ੍ਹਦੀਆਂ ਕਲਾਂ ਦੇ ਵਿੱਚ ਰਹੋ ਜੀ। ਪੋਲਟਰੀ ਫਾਰਮ ਤੇ ਚੱਲ ਰਿਹਾ ਜੀ ਕੰਮ, ਤੁਹਾਨੂੰ ਪਤਾ ਹੀ ਹੈ। ਕੰਮ ਹੈਗਾ ਇਹ ਵੀ ਇੱਥੇ ਬੈੱਡਾਂ ਦਾ ਚੱਲ ਰਿਹਾ, ਬੈੱਡਾਂ ਦਾ ਕੰਮ ਅੱਗੇ ਵਧ ਰਿਹਾ ਥੋੜ੍ਹਾ ਥੋੜ੍ਹਾ ਕਰਕੇ, ਹੌਲੀ ਹੌਲੀ। ਟਰੈਕਟਰ ਲੈ ਕੇ ਆਏ ਜੀ ਤੇ ਇੱਕ ਮਿਸਤਰੀ ਬੁਲਾਏ ਲੋਹੇ ਵਾਲੇ, ਜਿਨ੍ਹਾਂ ਤੇ ਆਪਾਂ ਨੇ ਇੱਕ ਪੌੜੀ ਜੀ ਬਣਾਉਣੀ ਆ ਉੱਥੇ, ਤੇ ਉਹਦੇ ਹੀ ਬਣਵਾਵਾਂਗੇ ਸਾਰੇ ਦਾ ਸਾਰਾ ਉਹ। ਵਾਹ ਬਈ ਵਾਹ, ਅੱਜ ਤਾਂ ਮਿਸਤਰੀ ਨਹੀਂ ਪਛਾਣ ਹੁੰਦਾ, ਅੱਜ ਤਾਂ ਗੱਲਾਂ ਦੇ ਉੱਪਰੋਂ ਫਰਵਾ ਕੇ ਲੈ ਕੇ ਆਇਆ ਹੋਇਆ, ਕਿਆ ਕਹਿੰਦੇ ਹੁੰਦੇ ਆ ਉਹ ਧਾਗਾ ਧੁੱਗਾ ਜਿਹਾ ਹੈ।
ਬਾਲ ਕਟਾ।
ਅੱਜ ਮਿਸਤਰੀ ਦੀ ਟੌਰ ਹੀ ਵੱਖਰੀ ਹੋਈ ਵੀ ਆ।
ਸਤਿ ਸ਼੍ਰੀ ਅਕਾਲ ਜੀ। ਧਾਗਾ ਨਹੀਂ ਲਾਉਂਦੇ
ਮਾਡਲ ਚੇਂਜ ਕਰਕੇ ਆਇਆ ਮਾਡਲ।
ਇਹ ਮਾਡਲ ਚੱਕ ਕੇ ਆਇਆ।
ਮਾਡਲ
ਉਹ ਦੂਏ ਮਿਸਤਰੀ ਉੱਧਰ ਕਹਿੰਦੇ ਅਸੀਂ ਆਪਣਾ ਕੰਮ ਨਿਬੇੜਨਾ ਛੇਤੀ ਛੇਤੀ, ਬੜੇ ਨਹੀਂ ਹੈਗੇ ਇਹ।
ਵੜਦਾਂਗੇ ਫਿਰ ਹੁਣ।
ਆਹ ਫਿਰ ਹੁਣ ਵੱਢਣੇ ਵਾਲੇ ਕੰਮ ਹੋਣਾ ਫਿਰ। ਮੈਂ ਕਹਿੰਦਾ ਦੇ ਜੇ ਛੋਟੇ ਹੈਗੇ ਛੋਟੇ ਕੱਢ ਲਓ ਵਿੱਚ ਦੇ, ਚੱਲ ਬਾਕੀ ਦੇਖ ਲੈਂਦੇ ਆ, ਕੋਈ ਗੱਲ ਨਹੀਂ। ਲਓ ਜੀ ਇੱਧਰ ਤੁਸੀਂ ਆਹ ਸੈਟ, ਅੱਛਾ ਸੈਟੀਆਂ ਤਿਆਰ ਕਰਤੀਆਂ, ਆਹ ਲਾਤੇ ਆ ਪਾ ਲਈਆਂ।
ਹਾਂ ਜੀ ਹਾਂ।
ਓ ਵੈਰੀ ਗੁੱਡ, ਵਧੀਆ ਲੱਗਦੇ ਬਾਈ ਦੇਖਣ ਨੂੰ।
ਦਰਾਜ ਵੀ ਲੱਗ ਗਿਆ।
ਦਰਾਜ ਤਾਂ ਖੋਲ ਕੇ ਤਾਂ ਦਿਖਾ ਦੇ ਯਾਰ ਇੱਕ ਅੱਧਾ।
ਉਹ ਪਲਾਈਆਂ ਪੈਣੀਆਂ ਇਹ 'ਚ।
ਪਲੀਜ਼
ਅੱਛਾ ਹਾਲ ਪਲਾਈਆਂ ਬਣੀਆਂ, ਉਹ ਲਾਤੀ ਜਿਹੜੀ ਚੈਨਰੀ ਜੀ ਲੱਗਦੀ ਹੁੰਦੀ ਸਾਈਡ ਤੇ।
ਹਾਂ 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 ਹਾਂ।
ਇਹ ਪਲਾਈ ਦੇਖ ਲੈਂਦੇ ਨਹੀਂ, ਫਿਰ ਮੈਂ ਆਪਣੇ ਕੱਲ੍ਹ ਨੂੰ ਮੈਂ ਕਿਹਾ ਸ਼ੀਟ ਤੇਰੇ ਖਰਾਬ ਜਾਣੀ, ਤੇ ਦੇਖ ਲੂੰਗਾ ਅੱਧੀ ਕੁ ਆਉਣੀ, ਅੱਧੀ ਫਿਰ ਮੈਂ ਆਪਣੇ ਕੋਲ ਤੇ ਕਰ ਦੂੰਗਾ ਹੀਲਾ ਵੀਲਾ।
ਗੁੱਡ। ਹਾਂ ਅੱਛਾ
ਆਹ ਪਲਾਈ ਲਾ ਕੇ ਦੇਖ ਲੈ ਜੀ, ਬਚ ਗਈ ਤਾਂ ਠੀਕ ਆ, ਥੋੜੇ ਆਉਣੇ ਆ, ਛੋਟੇ ਛੋਟੇ ਪੀਸ ਲੱਗਣੇ, ਮੈਂ ਕੱਲ੍ਹ ਨੂੰ ਸ਼ੀਟ ਖਰਾਬ ਜਾਣੀ ਜੀ।
ਚਲ ਠੀਕ ਹੈ, ਗੱਲ ਤੇਰੀ ਉਹ ਵੀ ਠੀਕ ਹੈ। ਚੱਲ ਯਾਨੀ ਸ਼ੀਟ ਕਿਹੜੀ ਹੁਣ ਬਚੀ ਵੀ ਕੋਈ?
ਹਾਂ ਨਹੀਂ ਕੋਈ ਨਹੀਂ ਭਾਜੀ, ਪੂਰੀ ਪੂਰੀ ਹੈ।
ਅੱਛਾ ਪੂਰਾ ਪੂਰੇ ਕੰਮ
ਹਾਂ
ਹਾਂਜੀ,
ਜਿਹੜਾ ਤੂੰ ਮੇਰੇ ਬਾਲ ਦੋ ਸੀਟਾਂ ਮੰਗਵਾਈਆਂ ਤੇ ਉਹ ਵੀ ਲਾਤੀਆਂ।
ਸ਼ੀਟ ਭਾਈ ਗਈਆਂ ਲੰਘ ਗਈਆਂ। ਆ ਦਿਖਾ ਬਚਿਆ ਦੇਖ ਇੱਧਰ।
ਕੀ ਆ?
ਲੈ ਵੀ ਦੇਖ ਲੈ ਨਾ, ਜੇ ਇਹ ਕਿਤੇ ਜਿਹੜਾ ਬੈੱਡ ਦਾ ਇੱਕ ਬੋਦਾ ਜਾਂ ਤਾਂ ਆਹ ਪਾਸਾ ਇੱਥੇ ਲਾ ਦਿੰਦੇ ਨਾ, ਚੰਗੇ ਹੀ ਰਹਿੰਦੇ ਆਪਾਂ।
ਇਹ ਨਹੀਂ ਜਿਹੜਾ ਆ ਚੀਜ਼ ਹੈ ਨਾ ਭਾਈ, ਇਹਦੇ ਬਾਰਡਰ ਨਿਕਲਣੇ ਆ ਹੁਣ ਇਹ ਚੋਂ।
ਹਾਂ ਅੱਛਾ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ, ਓਕੇ ਚਲੋ
ਉਹ ਉਹ ਤਾਂ ਆਪਣੇ ਜੋੜ ਪਾਉਣਾ ਪਰਲੇ।
ਸਮਝ ਗਿਆ ਮੈਂ, ਸਮਝ ਗਿਆ। ਜਾਣੀ ਮਸਲਾ ਹੱਲ ਤੇਰਾ ਹੋ ਗਿਆ।
ਹਾਂ ਮਸਲਾ ਹੱਲ ਆਉਣਾ ਆਪਣਾ।
ਆਹ ਦੋ ਕਾਹਤੇ ਲਾਤੀਆਂ ਇਕੱਠੀਆਂ ਤੇ ਯਾਰ? ਅੱਛਾ ਉਹ ਹੈ ਸਪੋਰਟ ਹੈ, ਠੀਕ ਹੈ, ਦੇਖਣ ਨੂੰ ਦੋ ਹੀ ਲੱਗਦੀਆਂ ਉੱਦਾਂ।
ਸਪੋਰਟ ਹੈ ਨਾ ਨਾ ਸਪੋਰਟ ਬਈ ਨਾ ਚੌੜਾ ਜਿਹਾ ਲੱਗੂਗਾ ਤੇ ਬੈੱਡ ਵਾਂਗੂ।
ਜੀ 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 ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ।
ਹਾਂ ਹਾਂ, ਸਾਰਿਆਂ ਦੀ ਤੇ ਹੋਣਾ ਬੰਦਾ।
ਹਾਂਜੀ ਬਾਬੇ ਆ ਵੀ ਚੱਕ ਲੈਂਦਾ ਸਮਾਨ ਆ। ਸੁਣ ਮੇਰੀ ਗੱਲ ਤਾਂ ਸੁਣ, ਜਿਹੜਾ ਆਹ ਪਈ ਆ ਜੇ ਆਪਣੇ ਵਰਤੋਂ ਚ ਨਹੀਂ ਆਊਗੀ ਯਾਰ ਆਹ ਆਹ
ਕੰਮ ਆ ਜਾਊ ਕਿਤੇ ਕੰਨ ਰੋਕਣੇ ਸਾਰੇ ਉੱਥੇ ਹੋਣਾ।
ਫੇਰ ਫਿਰ ਨਵਾਂ ਵੀ ਤਾਂ ਲੈ ਕੇ ਆਉਣਾ ਨਾ।
ਇੰਦਾ ਲਾ ਦੂੰ ਉੱਤੇ
ਅੱਛਾ ਪੱਕੀ ਗੱਲ ਆ?
ਦੇਖ ਲਓ, ਬਾਕੀ ਤੁਹਾਡੀ ਮਰਜ਼ੀ, ਗੱਬੇ ਲਾਉਣਾ ਲਾ ਦਿੰਦੇ।
ਮੈਂ ਤੈਨੂੰ ਚਾਹੁੰਦਾ ਤਾਂ ਵੀ ਕਿਤੇ ਸਪੋਰਟ ਜੀ ਧਰਤੀ ਜਿਹਦੇ ਜਿਹੜੀ ਦੇਣੀ ਆ ਕਿਤੇ ਤੇ
ਉਹਦਾ ਲੋੜ ਹੀ ਨਹੀਂ ਪੈਣੀ ਹੈ ਨਾ, ਫਿਰ ਲੋੜ ਪੈਣੀ ਹੈ।
ਇਹਨਾਂ ਨੂੰ ਲੋੜ ਹੀ ਨਹੀਂ ਪੈਣੀ ਹੈ ਨਾ। ਲਓ ਜੀ ਇਹਨਾਂ ਨੇ ਮੇਰਾ ਆਹ ਮਿੱਦਤਾ ਮੈਂ ਵਿਆਹ ਦੇ ਵਿੱਚ ਖਿਲਾਉਣਾ ਸੀਗਾ ਜੀ ਇਹ। ਹੈਂ ਇਹ ਬੰਦੇ ਗਲਤ ਹੋ ਗਏ ਜੀ। ਇਹ ਇਹ ਵੀ ਨਵਾਂ ਬਲੌਗਰ ਬਣਿਆ ਜੀ, ਇਹਦੇ ਚੈਨਲ ਦਾ ਨਾਮ ਪੁੱਛਣਾ ਜੀ ਕਿਆ ਹੈ।
ਬਲਜੀਤ ਚੌਧਰੀ।
ਹਾਂ ਕਿਹੜਾ ਚੌਧਰੀ?
ਬਲਜੀਤ ਚੌਧਰੀ ਹੈ ਜੀ, ਬਲਜੀਤ ਚੌਧਰੀ।
ਅੱਛਾ ਬਲਜੀਤ ਚੌਧਰੀ ਹੈ, YouTube ਦਾ ਨਾਮ ਤੁਹਾਡੇ ਦਾ ਹੈ।
ਫਿਰ ਤਾਂ ਠੀਕ ਹੈ ਨਾ।
ਕੱਲੇ ਲਾਉਣ ਜੋਗੇ ਰਾਤ ਦੇ ਰਾਤ
ਬਸ ਹੁਣ ਆਹੀ ਲੈ ਕੇ ਜਾਣਾ ਆਪਾਂ ਨੇ ਉਰੇ ਤੇ।
ਉਹ ਦੋ ਹੀ ਲੱਗਣੇ ਆ ਜੀ ਗੱਬੇ, ਆਪਾਂ ਨੇ ਐਂਗਲ ਲਿਆਉਣਾ ਉੱਥੇ ਤੇ।
ਅੱਛਾ ਐਂਗਲ ਲਿਆਈਏ, ਐਂਗਲ
ਸਾਈਡਾਂ ਲਾ ਲੈਣਾ ਗੱਬੇ, ਇੱਕ ਐਂਗਲ ਲਾ ਲੈਣਾ।
ਮੈਨੂੰ ਸਮਝਾਉਣਾ ਪੈਣਾ ਤੈਨੂੰ ਕਿੱਕਣਾ ਮਤਲਬ। ਇਹ ਇਹਦੇ ਵਿਚਾਲੇ ਵੀ ਲਾਉਣਾ ਪੈਣਾ ਪਾ ਕੁਛ ਫਿਰ ਯਾਰ, ਵਿਚਾਲੇ ਤਾਂ ਫਿਰ ਤੂੰ ਉਹ ਚੱਕ ਲੈ ਜਿਹੜੀ ਉਹ ਪਈ ਹੈ।
ਲਾਉਣਾ ਪੈਣਾ ਉਹੀ ਲਾ ਦਈਏ ਫਿਰ, ਚੱਕ ਬਾਈ ਫਿਰ।
ਹੋਰ ਯਾਰ ਉਹ ਮੈਂ ਮੈਨੂੰ ਲੋਹੇ ਪਰ ਕਾਹਨੂੰ ਖਰਚਾ ਕਰੋ ਜੀ, ਮੈਂ ਤਾਂ ਖਰਚਾ ਮੇਰਾ ਪਹਿਲਾਂ ਹੀ ਬਹੁਤ ਪੰਗਾ ਪਿਆ ਪਾ। ਮਿਲੋ ਜੀ ਵਿੱਕੀ ਨੂੰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹਾਏ ਗਰਮ ਹੈ ਹਜੇ, ਹਾਏ ਤੱਤਾ ਹਜੇ ਤਾਂ, ਹਜੇ ਤੱਤਾ ਹੈ।
ਆਏ ਤੱਤਾ। ਹਾਂ ਇਹ ਵੀ ਗੱਲ ਹੈਗੀ ਆ।
ਇਹ ਰੈਂਪ ਜਿਹੜਾ ਉਹ ਪੌੜੀਆਂ ਵਾਲਾ ਬਣਾਉਣਾ,
ਹਾਂ ਜਿਹੜਾ ਪੌੜੀ ਪਰ ਰੈਂਪ ਬਣਾਉਣਾ
ਚੱਲ ਉਹਦੀ ਹੁਣ ਜ਼ਰੂਰਤ ਵੀ ਤੇ ਉੱਧਰ ਨੂੰ ਉੱਤਰ ਨੂੰ ਚੜ੍ਹਨ ਨੂੰ ਬਹੁਤ ਲੋੜ।
ਚੜ੍ਹਨ ਨੂੰ। ਹਾਂ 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 ਉੱਥੇ ਉਹ ਉੱਥੇ ਉਹ ਕਰਨਾ ਪੰਗਾ ਇਹਦਾ।
ਪੱਕਾ ਹੀ ਬਣਵਾ ਦੇਣਾ ਤਾਂ ਹੁਣ ਦੂਆ।
ਪੱਕਾ ਹੀ ਪੱਕਾ ਹੀ ਬਣਵਾ ਦੇਣਾ ਪੱਕਾ। ਜੇ ਉਹ ਇਹਨੂੰ ਕਿਆ ਲੋਹਾ, ਇਹ ਤਾਂ ਜਦ ਮਰਜ਼ੀ ਵੱਢ ਦੀ ਫੇਰ ਹੋ ਜੀ ਤੇਰਾ ਤੇਰੇ ਕੋਲੇ ਆ। ਤੂੰ ਮੈਂ ਸੋਚਿਆ ਤਾਂ ਜਿਸ ਮੈਂ ਕੱਪ ਫਿੱਟ ਕਰ ਦੂੰਗਾ ਤੂੰ, ਪਰ ਬਾਬੇ ਆਲੇ ਦੁਆਲੇ ਬਹੁਤ ਘੁੰਮਦਾ ਤੂੰ ਹਨਾ।
ਮੈਂ ਕਹਾ ਨਹੀਂ ਹੌਲੀ ਤੇ ਹੀ ਆ ਬੈਠੇ ਕੁੱਟੀਆਂ ਫਿਰ ਕੱਲ ਨੂੰ ਫਿਰ ਮੈਂ ਕਿਤੇ ਕੰਮ ਰਹਿ ਜਾਣਾ।
ਹਾਂ ਹਾਂ ਹਾਂ, ਆਹੀ ਲੈਂਥ।
ਹਾਂ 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 ਲੈਂਥ ਚੱਕ ਲੈ, ਠੀਕ ਨਹੀਂ ਹੈਗੀ।
ਉਹ ਠੀਕ ਆ, ਇਹ ਲਾ ਕੇ ਸਪੋਰਟ ਫਿਰ ਇਹਦੇ ਦਬੀ ਜੇ, ਇਹ ਥੱਲੇ ਲੱਗ ਜੂ ਸਪੋਰਟ ਫਿਰ।
ਹੋਰ ਕਿਆ ਯਾਰ। ਹਾਂ ਹਾਂ ਇਹਦੇ ਸਪੋਰਟ ਆਪਾਂ ਨੇ ਗਾਡਰ ਦੇ ਥੱਲੇ ਹੀ ਲਾ ਦੇਣੀ ਸਪੋਰਟ ਇੱਕ, ਉਹ ਵੀ ਤੈਨੂੰ ਦੱਸੂਗਾ ਮੈਂ ਮੌਕੇ ਪਰ ਕਿਵੇਂ।
ਚਲੋ ਚਲੋ, ਓਕੇ ਜੀ, ਓਕੇ ਓਕੇ ਜੀ,
ਪੁਆਇੰਟ ਨਾ ਗੱਲ ਨਾ ਵੀ ਦੋਹੇ ਗਾਡਰਾਂ ਦੇ ਥੱਲੇ ਨੂੰ ਇੱਕ ਤਿਰਛੀ ਸਪੋਰਟ ਲਾ ਦੇਣੀ ਆਪਾਂ ਢਾਈ ਫੁੱਟ ਦੀ, ਉਹਨੇ ਆਪਣੇ ਪ੍ਰੈਸ਼ਰ ਚੱਕ ਲੈਣਾ ਇਹਦਾ। ਚੱਲੀਏ ਫਿਰ, ਚਲੋ ਜੀ ਫਿਰ ਵਿੱਕੀ ਤੂੰ ਤਾਂ ਫੜ।
ਚਲੋ ਚਲੋ ਜੀ।
ਹਾਂਜੀ ਪਾਪਾ ਜੀ ਕੋ ਮਿਲਿਆ ਜਾ ਕੇ। ਪਾਪਾ ਜੀ ਕਿਆ ਲੱਗੇ ਵੇ ਕਰਨ, ਇਹਨਾਂ ਨੂੰ ਕਾ ਦੇਖ ਅੱਜ।
ਪਾਪਾ ਜੀ ਲੱਗੇ ਵੇ ਜਿਹੜੇ ਫਾਲਤੂ ਕੱਖ ਜੇ ਜੰਮੇ ਵੇ ਵੀ ਹਰਿਆਈ ਹੁਣ ਲੰਮ ਸਮ ਜਿਓ ਜੀ। ਫਿਰ ਪਾਪਾ ਜੀ ਕਹਿੰਦੇ ਵੀ ਜਿਹੜੇ ਆ ਦੁਬਾਰਾ ਫੁੱਟ ਗਏ ਵੀ ਇਹਨਾਂ ਨੂੰ ਕਵਰ ਕਰ ਲੈਂਦੇ ਆ। ਮਿਲੋ ਜੀ,
ਨਿਗਾਹ ਚ ਤੀਵੀਆਂ ਤਿੰਨ ਚਾਰ ਕਿੱਲਾ ਪੁੱਛਿਆ, ਬਾਬਾ ਜੀ ਆ ਵੱਢ ਲਈਏ? ਮਹਾ ਮੈਂ ਤਾਂ ਰੱਖੇ ਵੇ ਕੱਖ, ਮੇਰੇ ਕੋਲ ਹਰਿਆਈ ਕਿਹੜੀ ਹੈ? ਮੈਂ ਉਹਨਾਂ ਨੇ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬੁਲਾ ਦਿਓ।
ਮੈਂ ਕਿਤੇ ਅੱਗੇ ਪਿੱਛੇ ਉਹਨਾਂ ਨੇ ਵੀ ਹੱਥ ਫੇਰ ਜਾਣੇ ਆ।
ਹਾਂ ਜਿਵੇਂ ਆ ਹੁਣ।
ਮੈਂ ਟਾਈਮ ਹੈਗਾ, ਮੈਂ ਤਾਂ ਇਹਨੂੰ ਚੁਗੇ ਲਵਾਂ ਥੱਬਾ, ਹਰਿਆਈ ਦੇ ਕੰਮ ਆਜੂ।
ਹਾਂਜੀ ਹਾਂ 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 ਹਾਂ
ਉਹ ਰੋਜ਼ ਇਹਨਾਂ ਦੀ ਨਿਗਾਹ ਜਮਾ ਨਾ ਕਿਤੇ ਵੇਲੇ ਕੁ ਵੇਲੇ ਹੱਥ ਫੇਰ ਦੇਣਾ, ਸਾਡੇ ਥੱਬਾ ਕੱਖ ਬਣ ਗਏ।
ਹੂੰ
ਇਹ ਘਰਾਂ ਕੇ ਆਪਣਾ ਗਟਰਾਂ ਉਹਨਾਂ ਦਾ ਗਟਰ ਘਰਾਂ 'ਚ ਪਏ
ਗਾਰਡਰ ਉਹ ਪਾਪਾ ਜੀ ਕੱਢਣ ਵਾਸਤੇ ਉਹਨਾਂ ਨੂੰ ਬਹੁਤ ਲੱਲਾ ਭਾਬਾ ਕਰਨਾ ਪੈਣਾ ਤਾ, ਤੇ ਤਾਂ ਕਰਕੇ ਵੀ ਚੱਲ ਇਹਨਾਂ ਦਾ ਰੈਂਪ ਨਹੀਂ ਬਣਾਉਣਾ ਜਿਹੜਾ ਉੱਧਰਲੀ ਸਾਈਡ ਤੇ ਬਣਾ ਉੱਤਰਦੇ ਥੱਲੇ ਨੂੰ, ਉਹ ਰੈਂਪ ਬਣਾਉਣਾ ਉਹਦੇ ਵਾਸਤੇ ਲੈ ਕੇ ਚੱਲਿਆ ਇਹ। ਹੁਣ ਵਿਆਹ 'ਚ ਇੱਧਰ ਚੜ੍ਹਨਾ ਉਤਰਨਾ ਬਹੁਤ ਪੈਣਾ, ਤਾਂ ਕਰਕੇ ਬਾਈ ਕਹਿੰਦਾ ਚੱਲ ਇਹਦਾ ਰੈਂਪ ਬਣਵਾ ਲੈਂਦੇ ਇੱਕ।
ਉੱਪਰ ਕਿਆ ਲਾਉਂਗੇ ਉੱਤੇ?
ਉੱਪਰ ਜਿਹੜੀ ਹੁੰਦੀ ਹੈ ਜੀ ਤੁਹਾਡੀ ਕਿਆ ਕਹਿੰਦੇ ਉਹਨੂੰ ਦੋ ਇੰਚੀ ਦੀ ਪੱਤੀ, ਨਾਰਮਲ ਦੀ ਪੱਤੀ ਨਹੀਂ ਹੁੰਦੀ, ਉਹ ਲਾ ਦੇਣੀ ਬਸ।
ਹੂੰ
ਪੌੜੀ ਟਾਈਪ ਨਹੀਂ ਬਣਾਉਣਾ, ਰੈਂਪੇ ਬਣਾ ਦੇਣਾ। ਇੱਕ ਤਾਂ ਪੌੜੀਆਂ ਚੜ੍ਹਦੇ ਹੁੰਦੇ ਨੇ, ਦੂਏ ਲੋਟ ਰੈਂਪ ਜਿਵੇਂ ਉੱਪਰ ਤੇ ਉੱਤਰਦੇ ਉੱਦਾਂ ਹੀ ਇੱਧਰ ਬਣ ਜਾਣਾ ਆਪਣਾ। ਨਿੰਮ ਹਰੀ ਹੋਏਗੀ ਨਾ।
ਉੱਤੇ ਉੱਤੇ ਹੁਣ ਰਾਤ ਤੇਰੇ ਵੀ ਸੁੱਕ ਗਈ, ਉਹ ਸੁੱਕ ਗਈ, ਉਹ ਸੁੱਕ ਗਈ।
ਹਾਂਜੀ, ਇਹ ਜ਼ਿਆਦਾ ਤੋਂ ਜ਼ਿਆਦਾ ਵੀਡੀਓ ਬਹੁਤ ਵਾਇਰਲ ਹੋਈਆਂ ਜੀ ਅੱਜ ਫੇਸਬੁੱਕ ਪਰ ਕਿਹਾ, YouTube ਤੇ ਵੀ। ਗੋਲ ਪੈਪ ਹਾਂ ਹੈਗਾ,
ਦੋ ਪਏ ਆ।
ਦੋ ਪਏ ਆ, ਇੱਕ ਛੱਡ ਦੋ। ਜਦ ਬਹੁਤ ਵਾਇਰਲ ਹੋਏ ਵੀ ਸਾਰੇ ਪੰਜਾਬ 'ਚ ਨਿੰਮਾਂ ਸੁੱਕ ਗਈਆਂ, ਨਿੰਮਾਂ ਸੁੱਕ ਗਈਆਂ, ਤਾਂ ਕਰਕੇ ਹੋ ਗਿਆ ਸੀ ਚੱਕਰ ਥੋੜਾ ਜਿਹਾ। ਪਏ ਆ ਭਰਾਵਾ ਗੋਲ ਪੈਪ ਤਾਂ ਹੈਗੇ ਆ, ਦੋ ਆ, ਇੱਕ ਛੱਡ ਦੋ ਪਏ ਆ, ਤਿੰਨ ਪਏ ਆ, ਇੱਕ ਹੈਵੀ ਆ, ਦੋ ਹਲਕੇ ਜੇ ਆ। ਆਹ ਥੋੜਾ ਜਿਹਾ ਹੈਵੀ ਆ ਜਿਹੜਾ ਆਹ, ਉਹ ਦੋ ਹਲਕੇ ਆ ਜਿਹੜੇ ਅਗਲੇ ਆ। ਯਾਰ ਆ ਵੀ ਫਿਰ ਤਿਆਰ ਕਰੇ ਦਿੱਤੇ ਤੁਸੀਂ। ਹੈਂ,
ਹਾਂ, ਓਕੇ ਹੋ ਗਏ।
ਓਕੇ ਹੋ ਗਏ। ਹੁਣ ਇਹਦੇ ਬਸ ਸਰਮਾਇਕਾ ਹੀ ਲੱਗਣਾ, ਮਾਡਲ ਚੇਂਜ ਕਰ ਦੇਣਾ ਸਰਮਾਇਕਾ ਲਾ ਕੇ।
ਪਰ ਮੈਂ ਕਿਹਾ ਲੱਗਣਾ ਬਸ ਸਾਰੇ ਨੂੰ
ਜਿਹੜਾ ਤੂੰ ਆਪਣਾ ਮਾਡਲ ਚੇਂਜ ਕਰਾ ਕੇ ਲਿਆ, ਇੱਕਣਾ ਇਹਦਾ ਵੀ ਕਰ ਦੇਣਾ ਹੈ, ਇਹ ਨਵੇਂ ਬਣਾ ਦੇਣੇ ਜਦੇ।
ਇਹਦੇ ਮਾਡਲ ਚੱਕ ਦੇ। ਹੂੰ।
ਇੱਕ ਪੈਪ ਹੋਰ ਪਿਆ ਇਹਦੇ ਬਰਾਬਰ ਦਾ ਹਲਕਾ ਦਾ।
ਹਲੋ।
ਇੱਕ ਗੱਲ ਹੈਗੀ, ਤੁਹਾਡਾ ਕੰਮ ਇਹਨਾਂ ਨੇ ਕਟਰ ਕੁਟਰਾਂ ਨੇ ਬਹੁਤ ਸੌਖੇ ਕਰਤੇ।
ਹਾਂ, ਬਿਲਕੁਲ ਸੌਖੇ।
ਰੰਦੇ ਆ ਗਏ ਇਲੈਕਟ੍ਰੋਨਿਕ, ਦੇਖ ਲਾ ਹੌਲੀ ਹੌਲੀ ਡਿਵੈਲਪਮੈਂਟ ਹੁੰਦੀ ਜਾਂਦੀ, ਹਰੇਕ ਕੰਮ 'ਚ ਹੁੰਦੀ ਜਾਂਦੀ ਹੈ।
ਹੂੰ, ਬਹੁਤ ਵਧੀਆ। ਨਹੀਂ, ਮੇਰਾ ਗਰਾਜ ਬਣਾ ਲੈਣੇ।
ਨਹੀਂ ਹੁਣ ਨੂੰ ਨਾ ਜਿਵੇਂ ਹੁਣ ਇਹ ਕੰਮ ਸਿੱਖਣ ਨੂੰ ਫਿਰਦਾ, ਇਹੋ ਜਿਹੇ ਮੁੰਡੇ ਦਾ ਕੰਮ ਕਿਹਨੂੰ ਨੂੰ ਆਉਂਦੀ ਨਹੀਂ, ਆਰੀ ਚਲਾ ਚਲਾ ਕੇ ਪਹਿਲੇ ਦਿਨ ਥੱਕ ਜਾਂਦੇ ਤੇ ਵੀ ਛੱਡ।
ਹਾਂ, ਭੱਜ ਜਾਣਾ ਤਾਂ ਹੁਣ ਨਹੀਂ ਕਿੱਦਾਂ।
ਹਾਂ, ਹੁਣ ਬਣ ਜੂ, ਹੁਣ ਬਣੂਗਾ ਨਾ ਵੀ ਸੌਖਾ ਹੀ ਹੈ ਕੰਮ।
ਇਹ ਹਾਂ
ਬਹੁਤ ਓਲਾ ਸਾਰੇ ਸਮਾਨ ਦੇ ਵਿੱਚ ਭਰਾਵਾ ਬਹੁਤ।
ਹਾਂ
ਇਹਦਾ ਜਿਹੜੇ ਕੰਮ ਕਰਦੇ ਉਹਨਾਂ ਨੂੰ ਹੀ ਪਤਾ ਇਹ ਚੀਜ਼ਾਂ ਦਾ ਵੀ ਕਿਹੜੀ ਚੀਜ਼ ਕਿੱਥੇ ਕਿਵੇਂ ਕਿੱਥੇ ਵਰਤ ਹੋਣੀ ਹੈ।
ਬਾਈ, ਸਾਨੂੰ ਰਗੜ ਦਿੰਦੇ ਸਾਲੇ ਫੜ ਕੇ, ਸਾਨੂੰ ਵੀ ਰਗੜ ਲੈਂਦੇ ਉਹ ਫੜ ਕੇ। ਉਹ ਭੈਣ।
ਉਹ ਪਤਾ ਮੈਨੂੰ ਸਾਰਾ ਬਹੁਤ ਬਰੀਕੀ ਕੰਮ ਹੈ ਤਾਂ।
ਹਾਂ, ਐਟਮ ਬਹੁਤ ਤੇਜ਼ ਆ
ਫੈਵੀਕੋਲ ਆ ਗਈ।
ਹਾਂ
ਹੁਣ। ਇੰਨੀ ਜੇ ਕਿਆ ਪਤਾ ਲੱਗਦਾ ਕਿ ਫੈਵੀਕੋਲ ਚੱਕ ਕੇ ਲੈ ਗਈ ਬਾਈ।
ਹਾਂ।
ਹੈਗਾ ਉਰੀ।
ਫੈਵੀਕੋਲ ਨਾਲ ਇੱਕ ਉਹ ਲਿਆ ਦੇ ਮੈਨੂੰ, ਆਪਣਾ ਇਹਦਾ ਚੈਨਲ ਲਿਆ ਦੇ।
ਕਿਆ ਜੀ, ਕਿਆ ਦੱਸੋ? ਹਾਂ, ਇਹ ਵੀ ਲੇਗਾ ਟੈਲੀਸਕੋਪ।
ਹੂੰ।
ਮੈਂ ਲਾਉਂਗਾ ਲੈ ਕੇ।
ਇਹ ਸਾਨੂੰ ਹੀ ਰਗੜੀ ਜਾਂਦੇ ਬਈ।
ਨਹੀਂ ਹੁਣ ਸਰਮੈਕੇ ਵਾਲਾ ਪ੍ਰੋਜੈਕਟ ਕੱਲ੍ਹ ਤੇ ਚੱਲੂਗਾ,
ਸਮੈਕੇ ਦਾ ਕੱਲ੍ਹ ਕੱਲ੍ਹ ਲਾ ਦੇਣਾ ਬਾਬੂ।
ਕੱਲ੍ਹ ਨੂੰ ਹੋ ਜਾਊਗਾ ਡਨ ਦੋਵੇਂ ਬੈੱਡ।
ਹਾਂ, ਕੱਲ੍ਹ ਨੂੰ ਆਪਾਂ ਨੇ ਹੁਣ ਆਹ ਢੋ ਢੂਆ ਦੇ ਕੱਢ ਲਿਆ ਬਾਹਰ, ਢੋ ਕੱਢ ਦੇਣੀ, ਆਪਣਾ ਬਣਾਉਣ ਦਾ ਸਿਸਟਮ ਸਾਰਾ ਬੰਦ ਹੋ ਜਾਣਾ।
ਹਾਂ
ਰਹਿਣਾ ਸਰਮੈਕੇ ਦਾ ਆਪਣਾ, ਜੇ ਹੁਣ ਲਾ ਲ- ਕੱਟ ਦਿੰਦੇ ਤਾਂ ਟੁੱਟਣ ਦਾ ਖਤਰਾ ਵਿੱਚ ਸ਼ੀਟ ਪਾਤੀ।
ਹਾਂ, ਉਹ ਤਾਂ ਇੱਕ ਵਾਰ ਲਾ ਕੇ ਫਿਰ ਐਂ ਵੀ ਦੋ ਦਿਨ ਪਿਆ ਰਹੇ ਬਸ ਟਿਕਾਣੇ।
ਨਾ ਨਾ ਨਾ, ਟਿਕਾਣੀ ਨਹੀਂ, ਜਿੱਕਣ ਆਪਾਂ ਨੇ ਸ਼ੀਟ ਬਚਣੀ ਆ।
ਹਾਂ
ਹੁਣ ਇਹ ਢੋ ਦਾ ਸਰਮੈਕਾ ਵੱਜਣ ਦਾ ਆਪਾਂ ਨੇ ਇੱਕ ਸਾਈਡ ਰੱਖਣ ਦਾ, ਕੋਈ ਤੋੜ ਦੇਵੇ ਜਾਂ ਟੁੱਟ ਜਾਵੇ ਸ਼ੀਟ ਤੱਕਰ ਕੰਮ।
ਹਾਂ, ਉਹ ਕੰਮ ਨਹੀਂ ਆਉਣਾ ਫਿਰ ਕਿਤੇ।
ਹੁਣ ਆਪਾਂ ਨੂੰ ਫਿਰ ਸਰਮੈਕੇ ਤੇ ਗੱਲ ਹੀ ਰਹਿ ਜਾਊਗਾ। ਕੱਲ ਨੂੰ ਸਮੈ ਸਰਮੈਕੇ ਹੀ ਸੰਭਾਲ ਸਕਦੇ ਆਪਾਂ।
ਹਾਂ, ਆਹ ਬੈੱਡ ਪਰ ਮੰਨ ਕੇ ਚੱਲ ਵੀ ਕਿੰਨਾ ਕੁ ਖਰਚਾ ਹੋ ਗਿਆ ਹੋਣਾ ਇਹਨਾਂ ਨੂੰ ਬਾਤ ਕਰਨ ਨੂੰ ਪੁਰਾਣਿਆਂ ਨੂੰ।
ਇਹ ਵਿੱਚੇ ਲੈ ਕੇ ਆਂਦਾ ਬਾਈ ਨੇ ਸਮਾਨ ਇਹਨਾਂ ਦਾ ਮੰਨ ਕੇ
ਹਾਂ, ਇਹ ਉਹ ਤੈਨੂੰ ਆਈਡੀਆ ਤਾਂ ਹੋਣਾ ਵੀ ਇੱਕ ਪੂਰੀ ਉਹ ਲੱਗ ਗਈ ਆ।
ਦੋ ਸ਼ੀਟਾਂ ਲੱਗ ਗਈਆਂ ਆਪਣੀਆਂ ਦੂਈਆਂ ਪੂਰੀਆਂ ਨੂੰ ਪਲਾਈ ਦੀਆਂ।
ਹਾਂ, ਆਹ ਲਾ ਲੱਗ ਗਈਆਂ ਤੇਰੀਆਂ ਪੱਤੀਆਂ ਜੀਆਂ।
ਹਾਂ, ਮੋਟੀਆਂ। ਇੱਕ ਆਪਣਾ ਇਹ ਲੱਗ ਗਿਆ, ਇਹ ਤੁਸੀਂ ਲਾ ਲਓ ਸੱਠ ਰੁਪਈਏ ਨੂੰ ਲਾ ਲਓ ਆਪਣਾ ਅਠਾਰਾਂ ਫੁੱਟ ਛੱਤੀ ਫੁੱਟ ਹੋ ਗਿਆ।
ਹਾਂ ਹਾਂ,
ਛੱਤੀ ਫੁੱਟ ਤਾਂ ਸੱਠ ਰੁਪਈਏ ਇੱਕ ਹੋ ਗਿਆ, ਤੇ ਇਹਦੇ ਪਰ ਮੇਰੇ ਖਿਆਲ ਆ ਗਿਆ ਲਮਸਮ।
ਛੇ ਸੌ ਇੱਕ, ਛੇ ਸੌ ਇੱਕ, ਛੇ ਅਠਾਰਾਂ ਸੌ ਤਾਂ ਸਿੱਧਾ ਹੀ ਹੋ ਗਿਆ ਜੇ ਛੱਤੀ ਫੁੱਟ ਬਣਾਉਂਦਾ, ਛੱਤੀ ਛੇ ਫੁੱਟ ਦਾ ਹੋਰ ਲਾ ਦੇ ਵਿੱਚ।
ਹਾਂ,
ਹਾਂ, ਆਏ ਹਾਏ, ਸਰ ਘੁੰਮਦਾ ਮੇਰਾ ਤਾਂ ਯਾਰ ਅੱਜ, ਪਤਾ ਨਹੀਂ ਕਿਆ ਚੱਕਰ ਹੋਇਆ ਵਾ। ਹਾਂ
ਛੱਤੀ ਗੁਣਾ, ਹਾਂ, ਇੱਕੀ ਸੌ ਸੱਠ ਰੁਪਈਆ, ਇੱਕੀ ਸੌ ਸੱਠ ਇਹ ਹੋ ਗਿਆ, ਤੇ ਦੋ ਦੂਈਆਂ ਸ਼ੀਟਾਂ ਥੱਲੇ ਵਾਲੀਆਂ, ਉਹ
ਹਾਂ, ਇੱਕੀ ਸੌ ਸੱਠ ਹੋ ਗਿਆ। ਦੋ ਸੀਟਾਂ ਲਾ ਲਾ। ਹਾਂ
ਲਾ।
ਅੱਠ ਸੌ ਚੌਂਹਠ ਰੁਪਈਆ ਉਹ ਹੋ ਗਿਆ।
ਹਾਂ,
ਇਹ ਹੋ ਗਿਆ ਤੁਹਾਡਾ ਇੱਕੀ ਸੌ।
ਤਿੰਨ ਹਜ਼ਾਰ ਹੋ ਗਿਆ।
ਹਾਂ
ਇੱਕ ਤੇਰੀ ਜਿਹੜੀ ਆ ਮੋਟੀ ਸ਼ੀਟ ਲੱਗੀ ਆ, ਉਹ ਅਲੱਗ ਹੋਣੀ ਹੈ ਨਾ।
ਹਾਂ, ਉਹੀ ਚਾਰ ਹਜ਼ਾਰ ਪੰਤਾਲੀ ਸੌ ਰੁਪਈਏ ਤੱਕ ਖਰਚਾ ਆ ਜਾਣਾ ਇਹਦਾ।
ਠੀਕ ਆ। ਜੇ ਇਹੋ ਜਿਹੇ ਬੈੱਡ ਲੈਣੇ ਹੁੰਦੇ ਤਾਂ ਚੌਦਾਂ ਪੰਦਰਾਂ ਹਜ਼ਾਰ ਤੇ ਘੱਟ ਨਹੀਂ ਤੇ।
ਹਾਂ, ਤਾਂ ਪੰਦਰਾਂ ਹਜ਼ਾਰ ਦੇ ਪੈਣੇ
ਹਾਂ
ਇਹ ਉਰੇ, ਨਾਲੇ ਵਧੀਆ ਚੱਲਣੇ।
ਹਾਂ, ਚੱਲ
ਹੂੰ
ਜੇ ਬੰਦਾ ਕਰਨ ਪਰ ਆਵੇ ਫਿਰ ਹੁੰਦਾ ਕਿਆ ਨਹੀਂ, ਸਭ ਕੁਛ ਹੋ ਜਾਂਦਾ। ਇਹਨੂੰ ਸਰਮੈਕਾ ਲਾ ਕੇ ਨਵੇਂ ਹੀ ਬਣ ਜਾਣੇ।
ਹਾਂ, ਤੇ ਉਹ ਚੀਜ਼ਾਂ ਨਹੀਂ ਛਿੱਲ ਮਾਰ ਮਾਰ ਕੇ ਨਹੀਂ, ਛਿੱਲ ਮਾਰ ਕੇ ਨਹੀਂ ਪੈਂਦੇ।
ਬਹੁਤਾ ਡੂੰਘਾ ਲਿਜਾਣ ਦੀ ਲੋੜ ਵੀ ਨਹੀਂ ਹੈਗੀ ਹੈ ਨਾ ਕਾਕੇ, ਤੈਨੂੰ ਪਤਾ ਲੱਗ ਜਾਣਾ। ਬਸ ਉਹਨੂੰ ਕਰਨਾ ਆਪਾਂ ਨੇ ਜਿੰਨਾ ਕੁ ਉਹ ਰੱਖ ਕੇ ਦੇਖਤਾ ਵਿੱਚ ਬਸ ਮੇਰੇ ਹਿਸਾਬ ਦਾ ਤਾਂ। ਹਾਂ
ਬਸ ਜ਼ਿਆਦਾ ਥੱਲੇ ਨਹੀਂ ਕਰਨਾ, ਫਸਲ ਬਰਾਬਰ ਹੀ ਕਰਨਾ ਆਪਾਂ ਨੇ ਗੁੰਜਾ ਜਾ।
ਦੇਖੀ, ਹਾਂ ਬਸ ਤਿਰਛੇ ਜਿਹਾ ਕਰ ਲੈ ਸਕਦੇ ਹਾਂ। ਥੱਲੇ ਉਹ ਵੀ ਆ ਜਾਣਾ ਨਾ, ਸਰੀਆ ਵੀ ਆ। ਹਾਂ, ਹੋਰ ਕਰਦੇ ਥੋੜ੍ਹਾ ਜਿਹਾ ਉਹਨਾਂ ਕੇ ਏਰੀਆ ਜਿੱਥੇ ਤੱਕ ਖੂੰਜਾ ਜਾਈ, ਇੱਥੇ ਤੱਕ ਪੱਟਣ ਦੀ ਲੋੜ ਨਹੀਂ ਆ। ਜਿੱਥੇ ਖੂੰਜਾ ਲੱਗਿਆ ਆਪਾਂ ਉੱਥੇ ਹੀ ਮਾਰ ਲਾ ਬਸ।
ਆਹੀ ਗੱਲ ਨਹੀਂ ਤੇਰੀ ਮੈਂ।
ਹੂੰ, ਇਹ ਗੱਲ ਕਰਨਾ।
ਹੈਲੋ, ਹਾਂਜੀ ਹਾਂਜੀ। ਨਹੀਂ ਰੱਖਦਾ ਵਾ ਰੱਖਦਾ ਵੀ।
ਲਓ ਜੀ, ਆ ਬਣਾਤੀ ਕਾਤਰ ਮੁੰਡੇ ਨੇ।
ਨਹੀਂ, ਪਹਿਲਾਂ ਅੱਗੇ ਲੈ ਜਾ ਤੂੰ, ਥੋੜ੍ਹਾ ਅੱਗੇ ਲੈ ਜਾ ਪਹਿਲਾਂ ਚੱਕ ਕੇ, ਤੂੰ ਅੱਗੇ ਲੈ ਜਾ ਪਹਿਲਾਂ ਚੱਕ ਕੇ, ਉਹਨੂੰ ਥੱਲੇ ਤਾਰ ਦੇ, ਉੱਤਰ ਕੀ ਬੈਠੀ ਹੋਊਗਾ। ਓਕੇ ਕੰਮ ਬਸ।
ਉਹਦਾ ਹੋ ਗਿਆ ਓਕੇ।
ਆਪਾਂ ਨੂੰ ਹੋਣਾ ਹਲੇ ਹੋਰ ਮਾੜਾ ਜਿਹਾ ਜਿਹੜਾ ਬਰਾਬਰ ਆ।
ਕਿਹੜਾ ਆ ਜਿਹੜੀ ਉੱਚੀ ਜਾਂਦੀ ਹੈ ਨਾ?
ਥੱਲੇ ਤੇ ਨਹੀਂ ਨਹੀਂ ਥੱਲੇ ਭੰਨ ਹੋਊਗੀ, ਥੱਲੇ ਇੱਟ
ਹਾਂ, ਨਾ ਮੈਂ ਪੰਜ ਚਲਾ ਤਾ।
ਆ ਜਾ ਬਸ, ਫੜ ਦੇ ਕੇ ਥੱਲੇ ਆ ਜਾ ਬਸ ਮੜਾ ਚੱਕ, ਉਹਦੇ ਗੱਲ ਐਂਟਰ ਦੇ ਗੱਲ ਐਨ ਮਿਲ ਜਾਣੀ ਆ ਉਹ।
ਕਰ ਲਓ ਨਹੀਂ।
ਅੱਠ ਫੁੱਟ
ਚੱਕ ਫੇ ਬਾਈ ਮੜਾ ਜਾ ਚੱਕ ਕੇ ਪਰਲੇ ਪਾਸੇ ਰੱਖ ਦੇ ਉਹਨੂੰ ਇੱਥੇ ਦੇ, ਭਾਵੇਂ ਤੁਸੀਂ ਫੜ ਲਾ ਥਾਉਣੀ ਥਾਲਾ, ਇੱਕ ਮਿੰਟ ਤੇ ਲੱਗਣੀ ਬਸ। ਭੰਨ ਤੇ ਇੱਟ ਪਰੇ ਕਰ ਉੱਥੇ ਭੰਨ ਕੇ, ਪਰ ਭੰਨੀ ਬਰਾਬਰ ਜੀ ਰੱਖ ਕੇ। ਚੱਲ ਉਦੋਂ ਤੱਕ ਤੱਕ ਹੋਣਾ ਪਿੱਛੇ ਨੂੰ ਮੁੜਨਾ ਉਹਨੇ, ਆਪਾਂ ਨੇ ਸਰੀਆਂ ਗੱਲ ਬਿਲਡ ਕਰ ਦੇਣੀ ਉਹ।
ਹਾਂਜੀ ਹਾਂਜੀ, ਇਹ ਕਿੱਥੇ ਲੈਣਾ ਲਿਆ ਦੇ ਪਿੱਛੇ ਦਾ
ਹਾਂ
ਥੱਲੇ ਦੀ ਸਾਈਡ ਤੋਂ ਉੱਪਰ ਨੂੰ ਚੱਕ ਹੋ ਜਣੇ ਹੁਣ।
ਘੱਟ ਪੱਟਦਾ ਤੂੰ ਹਾਲ, ਹੋਰ ਪੱਟ ਥੋੜਾ ਜਿਹਾ।
ਥੋੜਾ ਥੋੜਾ ਕਰਤਾ ਹੁਣ।
ਇਹਨੂੰ ਤਿੱਖੀ ਕਰ ਲਾ ਜਾਣੀ ਨੂੰ, ਛੇਤੀ ਕੰਮ ਕਰ ਦੇਣਾ ਇਹਨੇ।
ਚੱਲ ਕੋਈ ਨਹੀਂ, ਹੁਣ ਬਾਅਦ ਚ ਤੇ ਕੀ ਕਰੂੰਗੇ, ਦੇਖ ਲੈ ਰੱਖ ਕੇ। ਉੱਥੇ ਤਾਂ ਜਾਣਾ ਹੀ ਨਹੀਂ, ਉਰਲਾ ਖੁੰਝਾ ਹੀ ਭੰਨ ਹੋਣਾ ਤੇਰਾ, ਕਿਉਂਕਿ ਤਰਛਾਉ ਵਿੱਚ ਆ ਨਾ, ਉੱਪਰ ਨੂੰ ਤਾਂ ਜਾਣ ਦੀ ਲੋੜ ਨਹੀਂ ਤੁਹਾਨੂੰ ਪਤਾ ਕਿਉਂ। ਬਸ ਓਕੇ ਆ ਬਸ।
ਜਾ ਮੇਰੇ ਹਿਸਾਬ ਨਾਲ
ਬਾ ਓਕੇ ਹੈ ਨਾ, ਥੋੜਾ ਜਿਹਾ ਥੋੜਾ ਜਿਹਾ ਝਾੜੂਗਾ।
ਇਹ ਨੀਵਾਂ ਹੀ ਰਹੇ ਵਧੀਆ, ਉੱਧਰ ਤੇ ਹੁਣ ਬਣੂਗੀ ਉੱਤਰ ਜੀ ਤੁਹਾਡੀ।
ਹਾਂ,
ਬਸ ਠੀਕ ਆ, ਰਹਿਣ ਦੇ ਹੁਣ ਇਹਨੂੰ ਇੱਥੇ ਉਹ।
ਦੂਆ ਲਿਆ।
ਆ ਗਿਆ ਨੀਵਾਂ
ਹੈਂ
ਹਾਂ,
ਥੋੜਾ ਹੋਰ ਨੀਵਾਂ ਕਰ ਦਿੰਦੇ ਆ।
ਕਰਨਾ ਉਹ ਆ ਕੇ ਉਹ ਨਾ ਉਹ ਨਾ ਵੱਜੇ ਨਾ ਵਿੱਚ ਜਾ ਕੇ ਉਹਦੇ ਚ।
ਕਰ ਲਾ। ਮੈਂ ਕਹਿੰਦਾ ਥੋੜਾ ਜਿਹਾ ਥੋੜਾ ਜਿਹਾ ਹੋਣਾ ਜ਼ਿਆਦਾ।
ਨਹੀਂ
ਤੇ ਬੂਟ ਕਾਤੇ ਖੋਲ ਕੇ, ਬੂਟ ਕਾਤੇ ਖੋਲ
ਠੀਕ ਹੈ, ਮੈਂ ਕਹਿੰਦਾ
ਨਹੀਂ ਨਹੀਂ,
ਪਾ ਬੂਟ, ਚੱਲ ਬੂਟ ਪਾ, ਤੇਰੀ ਕਟਾਈ ਕਿੱਥੇ ਕੁ ਪਾ ਆ ਜਰਾਬਾਂ ਕਹਿੰਦੀ, ਚੱਲ ਪਾ
ਉੱਧਰ ਤੇ ਫਿਰ ਹੁਣ ਉੱਤਰ ਜੀ ਬਣਨੇ ਆ। ਥੋੜਾ ਜਿਹਾ ਭੰਨ ਦਿੰਦੇ, ਥੋੜਾ ਜਿਹਾ।
ਪੂਰਾ ਦੀ ਗਾਹਾਂ ਨਹੀਂ, ਗਾਹਾਂ ਤਾਂ ਲੱਗਦਾ ਹੀ ਨਹੀਂ, ਉਹਦੇ ਪਾਸੇ ਹੀ ਲੱਗਦਾ ਹੈ।
ਜਾਂ ਲੈ ਕੇ ਆ, ਮੈਂ ਪਾ ਦਿੰਦਾ।
ਮਾਰ ਲਿਆ
ਮੋੜਦਾ ਨੂੰ ਥੱਲੇ ਨੂੰ, ਥੱਲੇ ਨੂੰ ਮੁੜਦਾ ਨਹੀਂ।
ਤਗੜਾ ਹੀ ਹੈ ਮਹਾਂ ਇਹ ਦੂਏ ਦੇ ਨਾਲ ਜੁੜ ਜੂਗਾ ਗੱਲ ਇਹ।
ਪੈਸੇ ਕੈਸ਼ ਕਰਨੇ ਪੈ ਕਰਨਾ, ਗੂਗਲ ਪੇ ਕਰਨਾ?
ਹਾਂ, ਗੂਗਲ ਪੇ ਕਰ ਦੂੰਗਾ, ਕੈਸ਼ ਵੀ ਦੇ ਦੂੰਗਾ ਤੈਨੂੰ, ਕੋਈ ਚੱਕਰ ਨਹੀਂ।
ਪੈਸੇ ਰੇੜੀ ਵਾਲੇ ਨੂੰ ਸਰੀ
ਗੂਗਲ ਪੇ ਕਰ ਦਾਂ, ਗੂਗਲ ਪੇ ਕਰ ਦਾਂਗੇ, ਜਿਸ ਤਰ੍ਹਾਂ ਤੇਰਾ ਜੀ ਕਰੇ ਆਪਣਾ ਕਰ ਦਾਂਗੇ।
ਨਾ, ਨਹੀਂ ਨਹੀਂ, ਹੁਣ ਤਾਂ ਮੈਂ ਰੇੜੀ ਵਾਲਾ ਆਉ- ਉਹਦੇ ਫਿਰ ਪੈਸੇ ਲੈ ਕੇ ਜਾਊਗਾ ਰੇੜੀ ਵਾਲਾ ਫਿਰ। ਚਲੋ ਬਹੁਤ ਹੈ।
ਬਸ ਹੁਣ ਬਰਾਬਰ ਨਹੀਂ ਹੈ।
ਇਹ ਬਣਾਈ ਜਾਂਦਾ ਉੱਧਰ ਤੇ ਭੰਨ
ਨਹੀਂ ਬਾਬਾ, ਹਾਂ ਮਾੜੀ ਜਿਹੀ ਹੈਗੀ। ਹਾਂ ਚੱਲ ਕਰਦੇ, ਹਾਂ ਚੱਲ ਕਰ। ਉਹ ਉਹ ਸਿਰੇ ਪਰ ਆ ਕੇ ਤੇਰੀ ਡਲੀ ਆ ਗਈ ਆ, ਆਹ ਡਲੀ ਆ ਗਈ ਬਸ। ਨਾ ਸਿੱਧੀ ਗੱਲ ਆ, ਉਹ ਵੀ ਆ ਨਿਕਲ ਗਈ ਡਲੀ ਤਾਂ ਨਿਕਲ ਗਈ, ਲੈ ਹੱਥ ਗੱਲ ਨਿਕਲ ਗਈ।
ਲਗਾ ਉਹ ਕਰਤਾ ਭੰਨ ਹੋਣਾ ਬਾਈ ਲੈ।
ਨਹੀਂ ਮੈਂ ਹਾਂ ਮੰਨ ਮੇਰੀ ਗੱਲ। ਚੱਲ
ਛੈਣੀ ਤੁਸੀਂ ਵੀ ਨਹੀਂ ਤਿੱਖੀ ਕਰਦੇ, ਹਥਿਆਰ ਸਾਰੇ ਤੁਹਾਡੇ ਕੋਲ।
ਉਹ ਸਾਡੇ ਵਾਲੀ ਛੈਣੀ ਥੋੜਾ ਬਾਈ ਇਹ।
ਉਹ ਜੋ ਤੁਹਾਡੇ ਵਾਲੀ ਨਹੀਂ, ਸਾਡੀ ਨੂੰ ਤਾਂ ਤਿੱਖੀ ਕਰ ਦੋ। ਮੈਂ ਕਹਿੰਦਾ ਹਥਿਆਰ ਤਾਂ ਤੇਰੇ ਕੋਲ ਹੈਗਾ ਕਿ ਆਪਣੀ ਛੈਣੀ ਤਿੱਖੀ
ਠੀਕ ਆ,
ਲੈ ਓਕਾ
ਕਰਨੀ।
ਹੁਣ ਹੋ ਗਿਆ ਬਰਾਬਰ ਬੜੀ।
ਓਕੇ ਹਾਂ,
ਡਨ। ਉਹ ਵੀ ਦੇਖੋ ਉੱਥੇ ਵੀ ਸੇਧ ਸੇਧੇ ਇਹਦੀ
ਕਿੱਦਾਂ ਵੀ
ਮਾੜਾ ਮੋਟਾ ਇੱਧਰ ਉੱਧਰ ਨੂੰ ਤਾਂ ਨਹੀਂ ਕਰਨੇ ਆਣਾ।
ਦੇਖ ਲੈਂਦੇ ਆ।
ਲੰਬਾ ਜਾ ਕੇ ਪਤਾ ਲੱਗੂਗਾ ਫਿਰ
ਇੱਧਰ ਨੂੰ ਹੋਣਾ,
ਇੱਧਰ ਨੂੰ ਹੋਣਾ, ਉੱਧਰ ਨੂੰ ਕਰਕੇ ਦੂਏ ਨੂੰ
ਇਹਨੇ ਕਰਨਾ ਦੇਖੋ ਜੀ ਕਿਆ ਕਰਦੀ ਹੈ। ਲੈ ਇੱਥੇ ਨੂੰ ਉਤਰੀ ਜਾਂਦੀ, ਹੁਣ ਇੱਥੇ ਨੂੰ ਚੜੀ ਜਾਂਦੀ, ਪ੍ਰੈਕਟਿਸ ਲੱਗੀ ਵੀ ਕਰਨਾ ਚਾਹੇ ਨਾ।
ਮੈਂ ਥੋੜੇ ਸਾਈਡ ਇੱਧਰ ਨੂੰ ਹੋਊਗਾ ਨਾ ਥੋੜਾ ਜਿਹਾ। ਕਿੱਧਰ ਨੂੰ ਕਹਿਣਾ
ਇੱਧਰ ਨੂੰ ਕਰਾਂ।
ਨਹੀਂ ਬਾਬੇ,
ਬੂਟਾਂ ਨਾਲ ਇਹਦਾ ਕੰਮ ਲੁੱਟ ਰਿਹਾ, ਬੂਟਾਂ ਨਾਲ ਖੋਲਤੇ ਇਹਨੇ ਖਾਣੀ ਆ ਸੱਟ, ਪਰ ਸੱਟਾਂ ਖਾ ਖਾ ਕੇ ਜਵਾਕ ਹੁੰਦਾ ਥੋੜਾ ਜਿਹਾ ਕਾਇਮ।
ਥੋੜਾ ਜਿਹਾ ਹੋਊਗਾ ਨਾ। ਹਾਂ, ਸੱਟ ਮਾਰ ਕੇ ਦੇਖ ਲੈ ਥੋੜੀ ਜਿਹੀ ਥੋੜੀ ਥੋੜੀ ਜਿਹੀ ਸੱਟ ਮਾਰ ਕੇ ਲੈ ਜਾ ਇੱਧਰ ਨੂੰ।
ਆਹੋ, ਆਹ ਦੇਖ ਲੈਂਦੇ
ਹੌਲੀ ਹੌਲੀ ਹੁਣ ਇਹਦੀ ਆ ਰੈਂਪ ਇਹਦੇ ਵਾਸਤੇ ਹੀ ਬਣ ਲੱਗਿਆ ਅਸਲ 'ਚ ਤਾਂ। ਇਹ ਹੁਣ ਪੌੜੀ ਨਾਲ ਲੱਗ ਗਈ ਪੰਗੇ ਲੈਣ, ਕਟਾਈ ਹੋਣੀ ਤੇਰੀ ਹੁਣ।
ਨਾ, ਉੱਧਰ ਜਾਣਾ।
ਇੱਥੇ ਹੀ ਲੱਗੂਗਾ, ਕੁੰਜੇ ਚ ਆ ਜਾਣਾ ਨੇ।
ਇਹ ਹੱਥ ਕੈੜੇ ਪਾ ਕੇ ਰੱਖੀ, ਗਲੋਟ ਨਹੀਂ ਇਹੋ ਜੀ ਖਾਉਂਗੀ ਨਾ ਗਰਦਨ
ਹਾਂ,
ਨਾ ਰਹਿਣ ਦੇ ਉੱਪਰ ਚੱਲ
ਟੁੱਟ ਜਣੀ। ਨਹੀਂ ਕਿਉਂ
ਲਾ ਦੇ ਨਾਲ ਨਾਲ ਲਾ ਦੇ ਇੱਧਰ
ਪੱਟਣਾ ਨਹੀਂ ਪੈਣਾ।
ਅੱਜੇ ਸ਼ੁਰੂਆਤ ਕਰੀ ਇਹਦੀ ਜੀ ਪੌੜੀ ਦੇ। ਅੱਜੇ ਅੱਜੇ ਮੈਂ ਕਹਿੰਦਾ ਦਸ ਵਾਰ ਚੜ੍ਹ
ਥੋੜਾ ਜਿਹਾ ਪੱਟਣਾ ਪਊਗਾ।
ਚਲੋ ਬਾਹਰ ਦੇਖ ਪਹਿਲਾਂ ਦੇਖਣਾ ਕੁਛ ਪੈਟ ਹੋਈ।
ਲਈ, ਦਸ ਵਾਰ ਉਤਰ ਲਈ।
ਨਿਬੇੜ ਕੇ ਪਰੇ ਕਰ ਇਹਦਾ ਕੰਮ।
ਹਾਂ ਆ ਗਿਆ ਲੋਟ। ਇਹ ਹੁਣ ਪੈਰ ਰਲਝਾ ਲਿਆ ਥੋੜਾ ਜਿਹਾ। ਇਹ ਚੱਲ,
ਹਾਂ, ਗੁੱਡ ਜੋਬ।
ਇਹ ਚੱਲ
ਆਹ ਲੈਂਟਰ ਜਿਹਾ ਆ ਗਿਆ ਨਾ, ਹੋਰ ਜਾਣਾ ਦੇਣਾ ਇੱਧਰ।
ਚੱਲ ਬਈ ਪਾਸ ਆ ਪੱਪੂ।
ਹੁਣ ਮੈਨੂੰ ਐਂ ਦੱਸ ਵੀ ਇਹਦੇ ਥੱਲੇ ਲੋਹੇ ਦੇ ਥੱਲੇ ਲਾਉਣ ਦੀ ਲੋੜ ਆ ਕੁਛ
ਉਹ
ਟੌਮੀ ਨੂੰ ਟੌਮੀ ਆ ਗਿਆ ਉੱਧਰ ਦੇਖ।
ਕੁਛ ਪਾਉਣ ਨੂੰ ਕੋਈ ਪਲਾਸਟਿਕ ਕੋਈ?
ਨਹੀਂ,
ਆ ਬਲੇਡ ਮੰਗਦਾ ਤੇ ਜਿਹੜਾ ਚੱਕਿਆ ਤਾਂ ਕਹਿੰਦਾ ਮੈਂ ਖਾਣਾ ਇਹ।
ਲੈਂਟਰ ਜਿਹਾ ਭੰਦੇ ਮੜਾ ਜਿਹਾ।
ਹਾਂ
ਨਹੀਂ ਨਹੀਂ ਬਸ ਉਹ ਮਹਾਰਾਜ ਬਹੁਤਾ ਵੀ ਨਾ ਕਰ, ਕੋਈ ਗੱਲ ਨਹੀਂ।
ਨਹੀਂ ਨਹੀਂ, ਜਾਣਾ ਉੱਧਰ ਨੂੰ ਜਾਣਾ ਜੀ,
ਇੰਨਾ ਕੁੜੀਆਂ ਨਾ ਦੇਖ ਤੂੰ, ਮੈਂ ਵੀ ਦੇਖਣਾ ਇੱਕ ਨੂੰ ਕੱਢਣਾ ਇੱਧਰ ਨੂੰ।
ਬਹੁਤ ਜਗ੍ਹਾ ਜੀ ਇੱਧਰ ਨੂੰ ਤਾਂ।
ਚਲੋ ਆ ਹੁਣ ਇਹਨੇ ਮੁੰਡੇ ਨੇ ਜ਼ਿਆਦਾ ਖੋਲ ਲਿਆ ਕੰਮ।
ਪਿੱਛੇ ਉਹਦਾ ਭਰਨੀ ਪੈਣੀ ਬਜਰੀ ਬੁਜਰੀ ਜੀ।
ਲਾ ਫੇਰ ਉੱਠੀ ਗਿਆ। ਕੀ ਹੋਇਆ?
ਉਹਦੀ ਵੀ ਸੁਣ ਲਾ ਯਾਰ, ਉਹਦੇ ਬਲੇਡ ਚਾ ਫੜ ਲਾ, ਉਹ ਟੌਮੀ ਤਾਂ ਆਉਂਦਾ ਇਹਦੇ ਕੋਲ ਨੂੰ। ਚੱਲ ਚੱਕੀ ਨਾ ਹੁਣ ਇਹਨੂੰ।
ਟੋਮੀ ਕਹਿੰਦਾ ਮੈਂ ਵੱਢਣਾ ਤੈਨੂੰ, ਤੇਰੇ ਦੰਦੀ ਉੱਪਰ ਰਹਿ।
ਹਾਏ ਵੱਡੂਗਾ ਤੈਨੂੰ, ਵੱਡੂਗਾ ਜੇ ਹੁਣ ਥੱਲੇ ਉਤਰੀ, ਠੀਕ ਹੈ ਨਾ?
ਹਾਂ, ਉਹ ਕਹਿੰਦਾ ਮੈਂ ਦੰਦੀ ਵੱਢਣੀ, ਇਹ ਆਣ ਨਹੀਂ ਦਿੰਦਾ ਮੈਂ ਆਉਂ ਕੁੱਟਣਾ ਤੈਨੂੰ।
ਹਾਂ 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 ਉੱਥੇ ਕਾਹਤੇ ਰੱਖਦੀ ਇਹਨੂੰ? ਤੇਰਾ ਜ਼ਿਆਦਾ ਜ਼ਰੂਰੀ ਇੱਥੇ ਨੂੰ ਉਤਰਨਾ।
ਸਾਰਾ ਕੰਮ ਕਰ ਥੋੜਾ ਜਿਹਾ ਹੁੰਦਾ ਹੈ
ਹਾਂ,
ਹਾਂ
ਕੰਧ ਦੇ ਹਿਸਾਬ ਨਾਲ ਤਾਂ
ਆ ਜਾ ਉਰੇ, ਉਰੇ ਨੂੰ ਆ ਜਾ ਮੇਰੇ ਕੋਲ।
ਜੰਤਰ ਵੀ ਦੱਸਦੇ ਸਾਡੇ ਐ ਥੋੜਾ ਗੱਲ ਹੈ।
ਐਂ ਕਰ ਥੋੜਾ ਜਿਹਾ ਸਾਲੇ ਨੂੰ ਇੱਧਰ ਨੂੰ ਖਿੱਚ ਥੋੜਾ ਜਿਹਾ ਤੇ
ਕਿਆ ਕੰਮ ਕਰਨਾ? ਹਾਂ ਕਿਆ ਕੰਮ ਕਰਨਾ?
ਕਰ ਲੈਣਾ ਉਹ ਕਰ ਲੈਣਾ।
ਉਹਦਾ ਪੁੱਤ ਥੱਲੇ ਲੈ ਗਏ, ਉਹਨਾਂ ਨੂੰ ਚਾਹੀਦੀ ਆ ਥੋੜੀ ਯਾਰ, ਉਹ ਥੋੜੀ ਯਾਰ ਛਾਣੀ ਉਹਨਾਂ ਨੂੰ ਚਾਹੀਦੀ ਆ।
ਬਾਅਦ ਬਾਅਦ ਵਿੱਚ ਲੋੜ ਹੀ ਨਹੀਂ ਪੈਣ, ਪੱਟਣਾ ਤੋਂ ਬਸ
ਹਾਂ ਆਪਣੀ ਆਪਣੀ ਹੈ ਕਿਆ?
ਹਨਾ, ਜਦ ਉੱਪਰ ਤੇ ਉੱਥੇ ਤੇ ਵੈਲਡ ਕਰ ਦੇਣਾ ਤਾਂ ਨਾਲ ਸਾਲਾ ਇੱਕ
ਤੇ ਗਲ
ਹਾਂ
ਵੈਲਡ ਕਰਕੇ ਪਰੇ ਮਾਰ ਹੁਣੇ ਕਰ ਦੇ।
ਹਾਂ, ਕਟਾਈ ਹੋ ਜਣੀ ਤੇਰੀ ਹੁਣ।
ਰੱਖ ਪੱਟ ਦੂਆ ਰੱਖ ਫਿਰ ਅਰੇ ਬੁੱਗੇ ਹੋਏ
ਹਾਂ ਪੁੱਤ, ਆਪਣੀ ਹੈ, ਆਪਣੀ ਹੈ ਯਾਰ, ਆਪਣੀ ਚਾਹੀਦਾ ਹੁੰਦਾ, ਆਪਣੀ ਆਪਣੀ ਨਹੀਂ ਦੇਣੀ ਹੈਗੀ। ਤੈਂ ਕਿਆ ਕਰਨੀ ਕਰਨੀ ਕਿਆ ਤੈਂ ਕਿਆ ਕਰਨੀ ਹੈ? ਹਾਂ, ਡੈਡੀ ਦੀ ਇਹ ਕਰਨੀ ਕਿਆ ਤੈਂ?
ਮੂਹਰੇ ਪਿੱਛੇ ਖੜੀ ਤੋਂ
ਹੋ ਇੱਥੇ ਇੱਥੇ ਆ ਵੱਜੂਗਾ ਪੈਰ ਚ ਪੁੱਤ, ਤਿੱਖੇ ਹੈ। ਹਾਂ, ਇੱਥੇ ਨਾ ਪੈਰ ਲਾ।
ਇੱਥੇ ਨਾ ਪਾ ਫਿਰ ਇੱਥੇ ਪੱਟ ਲਾਂਗੇ ਰੱਖਣਾ ਤਾਂ ਉੱਧਰ ਕਿੰਨੇ ਪੱਟ
ਖੜ ਜਾ ਇੱਕ ਮਿੰਟ, ਚੱਲ
ਕਿਆ ਕਰਨਾ? ਹਾਂ ਹਾਂ, ਆ ਗਿਆ ਉਹਨੇ ਪੁੱਤ, ਉਹ ਵੀ ਆਪਣਾ ਕੰਮ ਲੱਗੇ ਵੇ ਕਰਨ।
ਲੰਬਾਈ ਚੌੜਾਈ ਵੀ ਦੇਖ ਲੈ ਮਾੜੀ ਜੀ।
ਉੱਧਰ ਦੇਖਤਾ ਸਾਰੇ।
ਹੁਣ ਥੱਲੇ ਲਾਉਣੀ ਪੱਤੇ, ਕਿੱਥੇ ਕੱਲ ਲਾਉਣੀ ਦੱਸੋ ਜੀ?
ਹੈਂ,
ਕੜੀ
ਕਿਹੜੀ ਪੱਤੀ ਸੀ, ਉੱਪਰ ਲਾ ਲਈ ਥੱਲੇ ਲਾ ਲਈਏ?
ਮੈਂ ਨਾ ਜੇ ਤੂੰ ਥੱਲੇ ਲਾ ਲਵੇ ਚੰਗਾ ਨਹੀਂ ਹੋਊਗਾ।
ਜਦ ਬਾਈ ਦੇ ਲੱਗੇ ਵੇ ਜੀ ਗੁਣੀਆਂ ਚ ਕਰਨ ਕੰਮ, ਦੇਖਦੇ ਆ ਬਾਅਦ ਚ ਕਿਆ ਬਣਦਾ।
ਇਹਨੂੰ ਸਾਈਡ ਤੇ ਅੱਜ ਥੱਲੇ ਟਣਾ ਦਾ ਖਤਰਾ ਨਹੀਂ ਹੁੰਦਾ ਫਿਰ।
ਫਿਰ ਤੂੰ ਆ ਆਹ ਸਾਈਜ਼ ਬਣਾ ਲਿਆ ਜੀ ਉੱਪਰ ਨੂੰ ਚੜ੍ਹਨ ਵਾਸਤੇ। ਤੇ ਇੱਧਰ ਪੱਤੀ ਵੀ ਆ ਗਈ, ਜਿਹੜੀ ਪੱਤੀ ਲੱਗਣੀ ਇਹਦੇ ਵਿੱਚ। ਬਸ ਹੋ ਗਿਆ ਕੰਪਲੀਟ। ਕਿੰਨੀ ਸੇਵਾ ਕਹਿੰਦਾ ਉਹ?
ਉਹ ਬਣ ਗਿਆ ਉਹਦਾ ਸੱਤਰ ਸੌ ਚਾਲੀ ਤੇ ਢਾਈ ਸੌ ਪਲੱਸ।
ਕਿੰਨਾ ਬਣ ਗਿਆ ਫਿਰ?
ਸੱਤਰ ਤਿਹੱਤਰ ਪਝੱਤਰ ਹੋ ਹਾਂ
ਸੱਤਰ ਸੱਤਰ ਹੋ ਗਿਆ।
ਇਕਹੱਤਰ ਸੌ ਚਾਲੀ, ਚੁਹੱਤਰ ਸੌ ਹੋ ਗਿਆ,
ਤਿਹੱਤਰ ਸੌ ਨੱਬੇ।
ਤਿਹੱਤਰ ਸੌ ਰੁਪਏ ਤੇ ਤੇ ਚੁਹੱਤਰ ਸੌ ਹੋ ਗਿਆ, ਦਸ ਰੁਪਏ ਉਹ। ਠੀਕ ਹੈ, ਹੁਣ ਲਓ ਕਿੰਨੇ ਕੁ ਪੈਸੇ ਜੇਬ 'ਚ? ਪੰਜਾਹ ਰੁਪਏ।
ਹਜ਼ਾਰ ਕਾ
ਅੱਛਾ ਫਿਰ ਤਾਂ ਠੀਕ ਹੈ, ਚੱਲ ਮੈਂ ਉੱਪਰ ਤੇ ਲਿਆਉਣਾ ਬਸ।
ਲੈ ਹੁਣ ਰੱਖ ਲੈਵਲ,
ਚੱਕ ਲੈਵਲ ਚੈੱਕ ਕਰ, ਬਹੁਤ ਫਰਕ ਹੈ।
ਹੁਣ ਚੱਕ ਇੱਧਰ ਦੇ ਥੋੜਾ ਜਿਹਾ
ਇੱਧਰ ਤਾਂ ਪਿੱਟ ਦੇ ਇੱਟ ਦੇ ਥੱਲੇ ਦੇਈ ਜਾ। ਹੋਰ ਲਿਆ, ਹੋਰ
ਆਉਂਦੇ ਆਉਂਦੇ। ਹੁਣ ਠੀਕ ਆ, ਚੱਲ ਉੱਧਰ ਫਿਰ
ਬਸ ਤਕਰੀਬਨ ਓਕਾ ਡਨ ਹੈ। ਹੁਣ ਚੱਲ ਉੱਪਰ। ਇਹਦੇ ਥੱਲੇ ਕੁਛ ਆਊਗਾ, ਕੋਈ ਚੀਜ਼ ਲੈਣੀ ਪੈਣੀ ਹੈ ਕੋਈ ਆਪਾਂ ਨੂੰ। ਲੱਕੜੀ ਦੀ ਤਾਂ ਨੀ ਲੋੜ ਪਊਗੀ। ਆ ਆ ਚੱਕੀ ਬੁੱਗੇ, ਆ ਚੱਕੀ, ਆ ਚੱਕ ਪੁੱਤ, ਓਏ ਛੋਟੇ ਆ ਚੱਕ, ਆ ਆਊਗੀ ਤੇਰੀ ਦੇਖੀ।
ਨਹੀਂ ਦੇਖ ਲਈ ਮੈਂ।
ਚੱਕ ਬਈ।
ਇਹ ਫਸਾ ਇੱਥੇ। ਉਹ ਤੂੰ ਹੀ ਕੱਢ ਲੈ ਥੱਲੇ ਤੇ, ਕੱਢ ਲੈ, ਕੱਢ ਲੈ, ਕੱਢ ਲੈ ਥੱਲੇ ਤੇ। ਉਹ ਮੈਨੂੰ ਪਤਾ ਵੀ ਨਹੀਂ ਫਸਣਾ ਉੱਥੇ। ਨਹੀਂ ਨਹੀਂ ਨਹੀਂ, ਗਲਤ ਫਸਾਉਂਦਾ ਨਾ ਤੂੰ ਇਹਨੂੰ।
ਹੂੰ ਥੱਲੇ ਜਾਣੀ ਹੋਰ ਮਾੜੀ ਥੋੜੀ ਫਰਕ ਮਾਰ ਦੇ ਬਸ,
ਉਹਦੇ ਹੱਥ ਉਹਦੇ ਹਿਸਾਬ ਦਾ। ਨਹੀਂ ਨਹੀਂ, ਛੱਡ ਇਹਨੇ ਫਸਾਈ ਗਲਤ ਹੈ ਯਾਰ। ਉਹ ਮੋਟਾ ਪਾਸਾ ਪਰਲੇ ਪਾਸੇ ਲੈ ਕੇ ਜਾ। ਹਾਂ ਲੈ,
ਜ਼ਿਆਦਾ ਨਹੀਂ ਮੈਂ ਹੋ ਗਿਆ।
ਜ਼ਿਆਦਾ ਨਹੀਂ ਹੋਊਗਾ, ਥੋੜੇ ਜਿਹੇ ਫਰਕ ਹੈ ਨਾ। ਤੇ ਇਹਦੇ ਇਹਦੇ ਗੱਲ ਕੁਝ ਹੋਰ ਦੇ ਦੇ। ਹਾਂ, ਮੂਹਰੇ ਨੂੰ ਖਿੱਚ ਲੈ ਥੋੜਾ ਜਿਹਾ ਹੋਰ।
ਹਾਂ ਚੱਕ ਹੋਣੀ ਹੋਰ।
ਬੁੱਗੇ ਇਹਦੇ ਥੱਲੇ ਦੇ ਲੈ ਕੁਝ ਹੋਰ।
ਥੋੜੀ
ਪਰ ਤੇਰੀ ਐਂ ਟੇਪਰ ਇਹ ਬਹੁਤ ਵਧੀਆ ਫਿੱਟ ਹੈ ਟੇਪਰ ਇਹ।
ਲੈ ਚੱਕ ਤਾਂ ਚੱਕ ਦੇ ਮਾੜਾ ਕੋਈ
ਠੀਕ ਹੈਗੀ।
ਇੱਕ ਤਾਂ ਮੈਨੂੰ ਫੋਨ ਵੀ ਜਦੇ ਆਉਣੇ ਹੁੰਦੇ ਬਸ।
ਹੋਰ ਚੱਕ ਹੋਣੀ।
ਉਹ ਰੱਖ ਵਾ, ਚੱਕ ਦੇ ਥੱਲੇ ਲੱਕੜੀ ਜੀ, ਕੋਈ ਨਹੀਂ ਬਸ ਠੀਕ ਆ, ਰਹਿਣ ਦੇ, ਉੱਚਾ ਇੰਨਾ ਕੁ ਯਾਰ।
ਉਹ ਫਿਰ ਇਹਦੇ ਥੱਲੇ ਵੀ ਪੱਕੀ ਪੈਕਿੰਗ ਦੇ ਨਾ।
ਉਹ ਵੈਲਡਿੰਗ ਨਹੀਂ ਕਰਨੀ ਆਪਾਂ ਸਰੀਏ ਨਾਲ ਜੀ।
ਸਰੀਏ ਨਾਲ ਤੂੰ ਕਹਿੰਦਾ ਤਾਂ ਹੈ ਵੈਲਡ ਹੋ ਜਾਣੀ, ਪਰ ਹਿੱਲ ਜਾਣਾ ਉਹਨੇ। ਸਹੀ ਪ੍ਰੋਪਰ ਦੇ ਇਹਦਾ ਕੰਮ ਕਰਕੇ ਇੱਥੇ ਦੇ ਦੇ। ਉਹ ਲੈ ਲਾ, ਆਹ ਲੈ ਲਾ। ਕੋਈ ਕਾਤਰ ਕਿੰਨੀਆਂ ਪਈਆਂ ਕਾਤਰਾਂ ਥੱਲੇ ਬਾਬੇ ਯਾਰ, ਚੱਕ ਕੇ ਦੇ ਕੋਈ ਥੱਲੇ।
ਚੱਕ ਮਾਰ, ਚੱਕੀ ਹੁਣ।
ਰੋਂਗ ਨਾ ਕੰਮ ਕਰੋ। ਮੈਂ ਤੁਹਾਨੂੰ ਇੱਧਰ ਦੇ ਦਿੰਦਾ ਹੋਰ ਕੋਈ। ਹਾਂ, ਇੱਥੇ ਤੇ ਕਿਹੜੀ ਲਈਏ ਕਾਤਰ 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 ਕੋਈ ਹੈਂ? ਸੀਮੈਂਟ, ਚੱਲ ਸੀਮੈਂਟ ਵੀ ਭਰ ਦੂੰਗਾ, ਉਹ ਵੀ ਗੱਲ ਤੇਰੀ ਠੀਕ ਆ, ਪਰ ਥੱਲੇ ਪੈਕਿੰਗ ਪ੍ਰੋਪਰ ਹੋਣੀ ਚਾਹੀਦੀ ਬਾਬੇ।
ਲੈ ਬਸ ਠੀਕ ਆ,
ਹੈਂ, ਪੈਕ ਹੁਣ ਪਤਾ ਕਿਆ ਗੱਲ ਆ ਤੇਰੀ, ਹੁਣ ਜੇ ਤੂੰ ਇੱਧਰ ਆ ਕੇ ਦੇਖੂਗਾ,
ਬਸ ਲੈ ਜੀ। ਉਹ ਪਤਾ ਕਿਆ ਗੱਲ ਆ ਬਾਈ, ਠੀਕ ਆ ਹੁਣ ਪੱਕਾ ਕੰਮ ਆ।
ਤੂੰ ਦੇਖੀ ਤੇ ਤੂੰ ਇੱਧਰ ਆ ਕੇ ਦੇਖ ਕੇ ਆਏ, ਉਹ ਡਲੀ ਜਦੋਂ ਫੁੱਟ ਗਈ ਉਹ ਖਤਮ ਹੈ।
ਫੇਰ ਚੱਕ ਦਾਂਗੇ ਥੱਲੇ, ਆਪਾਂ ਨੇ ਕਿਹੜਾ ਜੋੜਤਾ।
ਤੁਸੀਂ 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 ਪ੍ਰੋਪਰ ਕੰਮ ਨਹੀਂ ਨਾ ਕਰ ਰਹੇ। ਮੈਂ ਕਿਆ ਕਹਿ ਰਿਹਾ ਤੈਨੂੰ, ਮੈਂ ਤਿੰਨ ਚਾਰ ਵਾਰ ਕਹਿ ਲਿਆ, ਆਹ ਦੇ ਸਭ ਤੋਂ ਥੱਲੇ ਪਹਿਲਾਂ।
ਉਹ ਇਹਦਾ ਜਮਾਂ ਹੀ ਬੋਦਾ ਸੀਮੈਂਟ ਆ।
ਓ ਯਾਰ ਫਿਰ ਬੋਦਾ ਫਿਰ ਕੋਈ ਪੱਕਾ ਲੈ ਲੈਣਾ।
ਮੈਂ ਟਾਇਲ ਦਵਾ ਉੱਪਰ ਤੇ ਟਾਇਲ।
ਆ ਸਰੀਆਂ ਨੂੰ ਲੱਗ ਜਾਣੀ ਵੈਲਡਿੰਗ ਜੀ।
ਟਹਿਲ ਨਹੀਂ ਯਾਰ, ਉਹ ਤੂੰ ਹੋਰ ਕੋਈ ਕਹਿੰਦਾ
ਆਹ ਸਰੀਆਂ ਨੂੰ ਲੱਗ ਜਾਣਾ ਟਾਂਕੇ।
ਉਹ ਐਂ ਕਰੋ ਗੱਟੀ ਦਸ ਮਿੰਟ
ਯਾਰ, ਤੁਸੀਂ ਕੱਚੇ ਕੰਮ ਕਰਦੇ। ਮੈਨੂੰ ਉਧਰ ਦੂਆ ਦਿਨ ਚੜ ਗਿਆ ਜੀ ਤੇ ਅਜੇ ਚਿੱਠੀ ਤੋਰੀ ਆ ਤੇ ਉਹਦੇ ਵਿੱਚੇ ਵਿੱਚ ਮੁੰਡਿਆਂ ਨੇ ਭਾਈ ਆ ਵੀ ਕੰਮ ਨਿਬੇੜਤਾ। ਆਹ ਥੋੜਾ ਹਿੱਲਦਾ ਬਾਬੇ, ਆਹ ਇੱਧਰ ਠੀਕ ਆ ਹੈਂ।
ਸਾਰੇ ਹੋਣਾ ਸਾਰੇ ਹੀ ਅੱਧਾ ਕੱਚਾ ਹੀ।
ਆ ਆ ਆ ਬੋਲਦਾ ਕਿਤੇ ਤੇ ਕੁਛ ਆ ਫਿਰ ਕੜਕ ਤੇਰੇ ਟੁੱਟਿਆ ਕੁਛ ਉਰੇ। ਹਾਂ ਦੇਖਿਓ, ਹਲ ਪੱਕੇ ਕਰਨੇ ਹੋਣੇ ਆ। ਆਹ ਫਿਰ ਬੋਲਦੇ ਆ, ਬੋਲਦੇ ਆ ਵਿੱਚ ਵਿੱਚ
ਗਰਮ ਆ, ਗਰਮ ਆ।
ਕੜਕ ਕੜਕ ਜੀ। ਹਾਂ, ਫਿਰ ਦੋਹੇ ਚਲਾ ਲਾ ਇਕੱਠੇ ਹੀ, ਤੂੰ ਵੀ ਦੂਆ ਵੀ ਚਲਾ ਲਾ।
ਫਿਰ ਤਾਂ ਮੈਂ ਜੇ ਕਰ ਜਾਣਾ ਜਦੇ।
ਐਮ ਸੀ ਬੀ ਸੀ ਨਹੀਂ ਕਰਦਾ, ਮੋਟਰ ਬਰਾਬਰ ਚੱਲਦੀ ਸੀ ਯਾਰ।
ਨਹੀਂ
ਹਾਂ, ਐਂ ਵੀ ਗੱਲਾਂ ਬਾਤਾਂ। ਚਲ ਕਰ ਤੇ ਮੈਂ ਦੇਖ ਕੇ ਆਉਣਾ ਜਾ ਕੇ ਇੱਧਰ ਯਾਰ।
ਆਇਆ ਦਸ ਮਿੰਟ ਹੈ, ਦਸ ਮਿੰਟ ਤੋਂ ਹੁਣ ਗਰਮ
ਆਹ ਸਾਲਾ ਸੇਕ ਜਾ ਲੜ ਕੇ ਅੱਗ ਲੱਗੀ ਨਿਕਲਣ।
ਇਹ ਤਾਂ ਨਿਕਲ ਜਾਣਾ।
ਕੋਈ ਨਟ ਜਾ ਪਾ ਕੇ ਇਹਦੀ ਪੱਤੀ ਜੀ ਬਣਾਏ ਇਹਦੇ ਇੱਕ ਯਾਰ। ਹੋ
ਉਹ ਸਾਨੂੰ ਕੰਮ ਨਿਬੇੜਨ ਦੇ ਹੁਣ ਬਾਈ ਯਾਰ।
ਫਿਰ ਅੱਛਾ ਚੱਲ ਭਾਈ ਨਿਬੇੜ।
ਉਹ ਆਏ ਦਸ ਮਿੰਟ ਇੰਜ ਲਾਉਂਦੇ, ਠੰਡਾ ਹੋਊਗਾ ਫਿਰ ਉਹ ਲਾ ਲੈਣਾ ਫਿਰ ਆਪਾਂ ਨੇ।
ਅੱਛਾ, ਐਂ ਗਰਮ ਠੰਡੇ ਹੁੰਦੇ ਇਹ? ਅੱਛਾ ਚਲੋ ਠੀਕ ਆ, ਓਕੇ ਓਕੇ ਓਕੇ।
ਦੋ ਮਿੰਟ
ਲਓ ਜੀ, ਸਨਮੈਕਾ ਵੀ ਲੱਗ ਗਿਆ ਇਹਨਾਂ ਨੂੰ, ਪਾਵੇ ਵੀ ਲੱਗ ਗਏ। ਹਾਲ ਸੈਟੀਆਂ ਨੂੰ ਸਨਮੈਕੇ ਲੱਗਣੇ ਹਾਲ
ਸੈਟੀਆਂ ਨੂੰ ਬਾਈ ਕੱਢੇ ਆ ਵਿੱਚ ਦੇ,
ਜੇ ਕੱਟੇ ਹੋਏ ਹੈਗੇ ਹੈ।
ਕੱਟੇ ਵੇ ਬਾਈ, ਕੱਢਣਾ ਪੈਂਦਾ। ਪਹਿਲਾਂ ਲੰਬੇ ਪੀਸ ਕੱਢੇ ਆ ਨਾ, ਸੈਟੀਆਂ ਦੇ ਬਰੀਕ ਲੱਗਦੇ ਤੇ ਜੋੜ ਪੈਂਦੇ, ਫਿਰ ਲੰਬੇ ਪੀਸ ਹੋਦੇ ਕੱਟਣਾ ਕੱਢ ਕੇ ਫਿਰ ਬਾਹ ਮਾਰ ਫਿਰ ਕੇ ਕੱਢੇ ਪੈਂਦੇ।
ਅੱਛਾ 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 ਹੂੰ ਹੂੰ ਹੂੰ
ਜੇ ਪਹਿਲਾਂ ਸੈਟੀਆਂ ਨੂੰ ਕੱਢਤਾ ਫਿਰ ਮੈਂ ਆਪਣਾ ਪੰਗਾ ਪਾ ਦੇਣਾ।
ਇਹਨੂੰ ਇਹਨੂੰ ਕਿੱਕਣਾ ਲੋਡ ਕਰੂੰਗਾ ਹੁਣ ਫਿਰ?
ਇਹ ਆਪਾਂ ਪਿਕਚਰ ਮਾਰ ਕੇ ਵਿੱਚ ਅੰਦਰ,
ਅੱਛਾ, ਅੰਦਰਲੇ ਪਾਸੇ ਤੇ ਲਾ ਕੇ ਕਰੂੰਗਾ ਕੰਮ ਲੋਟ। ਹੈਂ,
ਹਾਂ ਫਿਰ ਕਾ ਕੇ ਪੱਕਾ ਕੰਮ ਕਰੂੰਗਾ ਇਹਦਾ ਵੀ ਸਾਲਾ ਨਹੀਂ ਨਿਕਲੇ ਨਾ।
ਮੈਂ ਸਮਝ ਗਿਆ ਤੇਰੀ ਗੱਲ, ਇਹ ਵੀ ਗੱਲ ਵਧੀਆ ਹੋ ਗਈ।
ਹਾਂ
ਮਿਲੋ ਜੀ ਮੁੰਡੇ ਨੂੰ।
ਸਤਿ ਸ਼੍ਰੀ ਅਕਾਲ।
ਹੈਂ, ਉੱਚੀ ਬੋਲਿਆ ਕਰ ਥੋੜ੍ਹਾ ਜਿਹਾ।
ਮਿਸਤਰੀ ਸਾਹਿਬ,
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਹਾਂਜੀ ਚੱਲੀਏ ਜੀ।
ਮਿਸਤਰੀ ਸਾਹਿਬ, ਮੈਨੂੰ ਇਹ ਡਿਜ਼ਾਈਨ ਕਿਆ ਬਣਾ ਦਿੱਤਾ ਤੈਂ ਯਾਰ ਇਹ?
ਇਹ ਡਿਜ਼ਾਈਨ ਜੋੜਿਆ ਬਈ ਬੈਕ ਸਾਈਡ ਆਪਾਂ ਨੇ, ਜਿਹੜੇ ਪੀਸ ਲਾਏ ਨਾ ਡੇਢ ਡੇਢ ਫੁੱਟ ਦੇ ਅਠਾਰਾਂ ਅਠਾਰਾਂ ਦੇ, ਇਹ ਜੋੜੇ।
ਮੈਂ ਨਹੀਂ, ਮੇਰੀ ਐਂ ਤਾਂ ਦੱਸ ਮੈਨੂੰ, ਇਹ ਇਹਦੇ ਪਰ ਸਨਮਾਈਕਾ ਲਾਉਂਗਾ ਕਿੱਥੇ ਨੂੰ, ਕਿਆ ਕਰੂੰਗਾ, ਮੈਨੂੰ ਇਹਦਾ ਡਿਜ਼ਾਈਨ ਦੱਸ ਦੇ।
ਹਾਂ, ਇਹਦਾ ਡਿਜ਼ਾਈਨ ਇੱਧਰ ਆ ਬਾਈ, ਇਹ ਬੈਕ ਸਾਈਡ ਆ।
ਉਹ ਅੱਛਾ,
ਹਾਂ, ਇਹ ਪਿਛਲੀ ਸਾਈਡ ਤਾਰ ਘੁਮਾਉਣੀ।
ਕਮਾਲ ਹੋ ਗਈ, ਮੈਨੂੰ ਹੋਰੇ ਪਾਸੇ ਫੇਰੀ ਜਾਂਦਾ।
ਇਹ ਆ ਇਹਦੀ ਬਾਈ ਫਰੰਟ ਵਾਲੀ ਸਾਈਡ।
ਅੱਛਾ, ਇੱਧਰ ਆ ਇਹ ਫਰੰਟ।
ਹਾਂ, ਇਹ ਆ ਫਰੰਟ ਆਪਣਾ, ਅੱਜ ਡਿਜ਼ਾਈਨ ਨਹੀਂ ਲੱਗੇ ਹੋਏ ਚਾਰ ਚਾਰ ਇੰਚ। ਇਹ ਆਪਣਾ ਫਰੰਟ ਵਾਲੀ ਸਾਈਡ।
ਹੁਣ ਇੱਥੇ ਇੱਥੇ ਤਾਂ ਹਨੇਰਾ, ਤੁਹਾਡਾ ਮੂੰਹ ਤਾਂ ਨਹੀਂ ਦਿਖਦਾ ਹੈਗਾ, ਸਿੱਧੀ ਗੱਲ ਤੁਹਾਨੂੰ ਦੱਸਾਂ ਮੈਂ।
ਠੀਕ ਹੈ, ਠੀਕ ਹੈ।
ਅੱਛਾ, ਇਹ ਪੱਟੀ ਘੁੰਮ ਗਈ ਚਾਰੇ ਪਾਸੇ, ਇਹਦੇ ਅੰਦਰ ਡਿਜ਼ਾਈਨ ਪਊਗਾ।
ਹਾਂ ਹਾਂ,
ਤੇ ਜਿਹੜੇ ਉਹ ਉਹ ਲਾਉਣੇ ਤੇ ਆਪਾਂ ਨੇ ਕਿਆ ਕਹਿੰਦੇ ਉਹ ਯਾਰ, ਉਹ ਯਾਰ ਬੋਰਡ, ਉਹ ਲਾਈਟਾਂ ਵਾਲੇ ਪਲੱਗ ਜੇ।
ਬੋਰਡ ਲਾਈਟ ਵਾਲੇ ਪਲੱਗ ਬਾਈ ਉਹਦੇ ਸੈਟੀ ਦੇ ਉੱਪਰ ਲੱਗਣੇ ਆ।
ਅੱਛਾ, ਬਿਲਕੁਲ ਜਿੱਥੇ ਸੈਟੀ ਦੇ ਬਰਾਬਰ ਜਿਹਦੇ ਉੱਪਰਲੇ ਪਾਸੇ ਹੈ ਨਾ,
ਹਾਂ, ਸੈਟੀ ਉੱਤੇ ਚਾਰਜਰ ਜੋ ਵੀ ਲੱਗਣਾ ਸੈਟੀ ਦੇ ਉੱਪਰ ਲੱਗਣਾ, ਦੋਵੇਂ ਸਾਈਡ ਲੱਗ ਜਾਣੇ।
ਦੋਨੇ ਪਾਸੇ ਲੱਗ ਜੂਗਾ ਹਨਾ।
ਕੱਲ ਮੈਨੂੰ ਮਡੂਲ ਲਿਆ ਦੀ ਦੋ, ਫਿਰ ਉਸ ਹਿਸਾਬ ਨਾਲ ਆਪਾਂ ਕਟਿੰਗ ਕਰਕੇ ਵਿੱਚ ਫਿੱਟ ਕਰ ਦੇਣੇ, ਤਾਰ ਅਗਲਾ ਆਪਣੇ ਫਿੱਟ ਕਰਦਾ ਹੁਣ।
ਹਾਂ ਹੂੰ ਮੈਂ ਮੰਨ ਗਿਆ ਤੇਰੀ ਗੱਲ, ਹਾਂ ਠੀਕ ਹੈ, ਲਿਆ
ਹਾਂ, ਆਪਾਂ ਨੂੰ ਮਡੂਲ ਆਪਣੇ ਫਿੱਟ ਕਰਕੇ ਦੇ, ਫਿਟਿੰਗ ਕਰਕੇ ਦੇ ਦਿੰਦੇ ਹਾਂ।
ਸਮਝ ਗਿਆ ਮੈਂ ਤੇਰੀ ਗੱਲ। ਉਹ ਫਿਰ ਉਹਦੇ ਨਿਚਲੇ ਪਾਸੇ ਤਾਂ ਸਰਮੈਕਾ ਹੀ ਲੱਗੂਗਾ
ਕਿਹਦੀ? ਹਾਂ, ਪੰਜ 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 ਇੰਚੀ ਪੱਟੀ ਘੁੰਮਣੀ ਆਪਣੀ ਆ ਸਿੱਧੀ, ਜਿਹੜੀ ਉਹ ਆਪਣੇ ਗੱਦੇ ਵਾਲੀ ਆ।
ਨਹੀਂ? ਫਿਰ ਉਹਨੂੰ ਬਾਹਰ ਕੱਢੂ, ਬਾਹਰ ਕੱਢੂਗਾ ਤਾਂ ਉਹਨੂੰ ਕਿ ਇਹਦੇ ਨਾਲੇ ਜੋੜ ਦੇਣੀ ਉਹ?
ਕਿਹੜੇ?
ਥੋੜਾ ਜਿਹਾ ਤਾਂ ਸਾਈਜ਼ ਬਾਹਰ ਨਿਕਲੂਗਾ, ਜਿੱਕਣਾ ਆਹ ਸਾਈਡ ਪਰ ਬਾਹਰ ਕੱਢਿਆ ਬਤਾਇਆ। ਹਾਂ ਇੰਚੀ, ਹਾਂ
ਨਹੀਂ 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 ਬਾਈ, ਇਹ ਬਾਹਰ, ਇਹ ਬਾਹਰ ਆ ਗਿਆ ਸੈਟੀ ਜਦ ਕਿਤੇ ਥੱਲੇ ਫਸਣੀ ਆ ਵੀ ਜਿਹੜੀ ਆ ਚੀਜ਼ ਹੈ ਨਾ, ਸੈਟੀ ਦੇ ਥੱਲੇ ਫਸ ਜਾਣੀ।
ਹਾਂ ਹਾਂ ਹਾਂ, ਬਿਲਕੁਲ ਬਰਾਬਰ ਹੈ ਨਾ।
ਹਾਂ, ਬਰਾਬਰ ਹੈ, ਇਹ ਬਰਾਬਰ ਹੀ ਸੈਟੀ ਦੇ ਉੱਪਰ ਨਹੀਂ ਛੱਡਿਆ, ਸੈਟੀ ਇਹਦੇ ਥੱਲੇ ਫਸਣੀ ਆ, ਉਹ ਬੈੱਡ ਇਹਦੇ ਥੱਲੇ ਫਸਣੀ, ਉੱਪਰ ਉੱਪੜਵਾ ਨਹੀਂ ਹੋਣਾ ਬਾਈ, ਉੱਪੜਵਾ ਤਾਂ ਪਿੱਛੇ ਚਲੇ ਜਾਣਾ।
ਠੀਕ ਹੈ, ਓਕੇ, ਠੀਕ ਹੈ ਠੀਕ ਹੈ। ਮੈਂ ਐਂ ਕਹਿੰਦਾ ਵੀ ਜਿੱਥੇ ਤੈਂ ਵੀ ਮੰਨ ਲਾ ਉਰੇ ਤੈਂ ਬੋਰਡ ਲਾਉਣਾ, ਵੀ ਬੋਰਡ ਦੇ ਕੋਲ ਵੀ ਇਹੋ ਜਿਹੀ ਪੱਟੀ ਲਾ ਕੇ ਤਾਂ ਨਹੀਂ ਬੋਰਡ ਲੱਗ ਸਕਦਾ ਉਹਦੇ ਪਰ।
ਹਾਂ, ਨਹੀਂ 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 ਬਾਈ, ਉਹ ਨਹੀਂ ਚੰਗਾ ਲੱਗਣਾ, ਪਲੇਨ ਹੀ ਆ ਜਾਂਦਾ, ਸ਼ੀਟ ਨਹੀਂ ਮਡੂਲ ਨਹੀਂ ਲੱਗਣੀ, ਦੂਜੀ ਸ਼ੀਟ ਲੱਗਣੀ ਆਪਣੀ, ਕਿਹੜੇ ਦੂਜੀ ਸ਼ੀਟ ਲੱਗਣੀ ਉੱਪਰ,
ਹੂੰ ਫਿਰ ਉੱਪਰ ਜਿਹੜਾ ਕੱਪੜਾ, ਮੈਂ ਕੱਪੜੇ ਦੀ ਗੱਲ ਕਰਦਾ ਮੈਂ,
ਕੱਪੜਾ ਉਹਦੇ ਉੱਪਰ ਆਉਣਾ ਬਾਈ।
ਉਹਦੇ ਉੱਪਰ ਤੇ ਸ਼ੁਰੂ ਹੋਣਾ, ਫਿਰ ਪਲੇਨ ਵੀ ਰਹਿਣਾ ਪਿੱਛੇ, ਪਿੱਛੇ ਪਲੇਨ ਵੀ ਛੱਡੂਗੇ।
ਹਾਂ, ਹੈ ਪਲੇਨ ਨਹੀਂ ਯਾਰ, ਜਿਹੜੀ ਨਾ ਗੱਦੇ ਵਾਲੀ ਜਗ੍ਹਾ ਆਉਣੀ ਨਾ ਬੈੱਡ ਦੀ ਬਾਈ, ਪੰਜ ਇੰਚੀ ਜਗ੍ਹਾ ਗੱਦੇ ਵਾਲੀ ਆਉਣੀ ਆ, ਉਹ ਪੰਜ ਇੰਚੀ ਜਿਹੜੀ ਸੈਟਿੰਗ ਵਾਲੀ ਆਪਾਂ ਨੇ ਉਹ ਇਸਤੇਮਾਲ ਆਪਾਂ ਨੇ ਉਹ ਕਰ ਲਈ।
ਹੂੰ ਹਾਂ ਹਾਂ ਹਾਂ, ਬਸ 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 ਉਹਦੇ ਵਿੱਚ ਬਸ ਠੀਕ ਠੀਕ ਠੀਕ, ਪਹੁੰਚ ਗਿਆ ਮੈਂ, ਪਹੁੰਚ ਗਿਆ ਪਹੁੰਚ ਗਿਆ ਪਹੁੰਚ ਗਿਆ ਪਹੁੰਚ ਗਿਆ।
ਹਾਂ, ਪਹੁੰਚ ਗਏ ਨੇ, ਉਹਦੇ ਉੱਪਰ ਸਟਾਰਟ ਹੋਣਾ ਜਾ ਕੇ।
ਮੈਂ ਨਾ ਲੇਟ ਦਿਮਾਗ ਕੰਮ ਕਰਦਾ ਜੇ, ਬਹੁਤ ਬਿਜੀ ਚੱਲਦਾ ਸੀ ਨਾ, ਚੱਕਰ ਇਹੀ ਹੈ ਥੋੜਾ ਜਿਹਾ।
ਠੀਕ ਹੈ, ਠੀਕ ਹੈ ਬਾਈ, ਬੀਜੀ ਵਿਆਹ ਕਰਕੇ, ਵਿਆਹ ਕਰਕੇ ਟੈਨਸ਼ਨ ਰਹਿੰਦੀ ਬਾਈ ਵਿਆਹ ਦਾ, ਉਹਦੇ ਕਰਕੇ ਬਾਈ।
ਹਾਂ, ਅੱਜ ਚਿੱਠੀ ਤੋਰੀ ਨਾ। ਹਾਂ
ਮੁੰਡਾ ਕੱਲ ਕਹਿੰਦਾ ਜੁੜ ਜੂਗਾ।
ਹਾਂ, ਅੱਛਾ,
ਹਾਂ,
ਦੋ ਮਿੰਟ।
ਇਹ ਅੱਛਾ,
ਲਿਆ ਬਾਈ ਹੁਣ ਗ੍ਰੈਂਡਰ ਦੇ ਦੇ।
ਹੁਣ ਤੂੰ ਮੈਨੂੰ ਕਿਆ ਕਹਿ ਤਾਂ ਕੁਛ ਬਰਾਊਨ ਜਾ ਕੇ ਲਿਆ ਕੇ ਦੇ ਦੀ ਮੈਨੂੰ, ਫੋਨ ਤੇ ਗੱਲ ਕਰਦਾ ਹੈਂ।
ਮਿੱਟੀ ਮਿੱਟੀ ਆਉਂਦੀ ਇੱਕ ਬਰਾਊਨ ਜੇ, ਹਾਂ, ਰੰਗ ਟੱਚੇ ਹੈ, ਉਹਦੇ ਆਪਾਂ ਨੇ ਫੈਵੀਕੋਲ ਪਾ ਕੇ ਜਿਹੜੀਆਂ ਉਹ ਸਾਈਡਾਂ ਦਿਖਦੀਆਂ ਨਾ, ਉਹ ਸਾਈਡਾਂ ਇਹਦੀ ਬੈਕ ਸਾਈਡ ਸਾਈਡ ਆ, ਆਪਾਂ ਨੇ ਉਹ ਮਾਰ ਦੇਣਾ, ਰੰਗ ਹੁੰਦਾ ਉਹ ਫਰਨੀਚਰ ਵਾਲੀ ਜਿਹੜਾ ਮਾਰਦੇ ਆ, ਅੰਦਰ ਹੁੰਦਾ ਬੱਚੇ ਬੰਦੇ ਦੇਖਿਆ ਹੀ ਹੋਣਾ ਬਰਾਊਨ ਜਦੋਂ, ਹਾਂ ਉਹ ਵਾਲਾ, ਉਹ ਵਾਲਾ ਮਾਰ ਦੂੰਗਾ ਫਿਰ ਮੈਂ।
ਬਰਾਊਨ ਮਿੱਟੀ, ਉਹਦਾ ਕਿਆ ਕਰਨਾ, ਉਹਦਾ ਕਿਆ ਕਰਨਾ? ਅੱਛਾ ਠੀਕ, ਮੈਂ ਸਮਝ ਗਿਆ ਕਿਤੇ ਕਿਤੇ, ਹਾਂ ਸਮਝ ਗਿਆ।
ਫੈਵੀਕੋਲ ਆਪਣੇ ਕੋਲ ਬਚੇ ਜਾਣਾ, ਫੈਵੀਕੋਲ ਪਾ ਕੇ ਉਤਰਨਾ ਹੈ ਨਹੀਂ ਉਹਨੇ।
ਗੁੱਡ, ਬਹੁਤ ਫੇਰ ਤਾਂ ਨਜ਼ਾਰਾ ਹੀ ਹੈ ਕੰਮ, ਇੱਕ ਨੰਬਰ ਚੀਜ਼ ਹੈ।
ਹਾਂ, ਫਿਰ ਅੰਦਰ ਬੈਕ ਸਾਈਡ ਆਉਣੇ ਫਿਰ ਉਹ ਦਿਖੂਗਾ ਨਹੀਂ। ਜਿੱਕਣਾ ਇਹਦੇ ਆਹ ਸਾਈਡ ਆ ਗਈ ਬਾਈ, ਆਹ ਸਾਈਡ ਥੱਲੇ ਤੇ ਸਰਮੈਕਾ ਨਹੀਂ ਲੱਗਣਾ, ਇੱਥੇ ਮਾਰ ਦੇਣੀ ਆਪਾਂ ਨੇ, ਵਧੀਆ ਲੱਗਣੀ ਆ।
ਹੂੰ। ਹਾਂ ਠੀਕ ਹੈ, ਬਸ ਠੀਕ ਹੈ ਗੱਲ, ਠੀਕ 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 ਹੈ, ਉਹ ਵੀ ਸਮਝ ਗਿਆ ਮੈਂ ਤੇਰੀ ਗੱਲ। ਹਾਂ, ਇਹ ਵੀ ਗੱਲ ਥੋੜਾ ਨਹੀਂ।
ਹਾਂ, ਉਹ ਸਾਰੇ ਇੱਧਰ ਵਾਲੇ ਉਹੀ ਮਾਰਦੇ ਬਾਈ।
ਹਾਂ, ਆ ਆਹ ਸਿਸਟਮ ਕਿਆ ਹਾਲ ਹੋਇਆ ਵਾ?
ਇਹਦੇ ਕੋਲ ਆਪਣੇ ਕੋਲ ਸ਼ੀਟ ਕਿਹੜਾ ਇਹ ਆ ਇਹਦੇ ਨਾਲ
ਇਹਦਾ ਜੀ ਸੈਟਿੰਗ ਹੋਣੀ ਹੈ ਜੀ ਇਹਦੀ ਹਜੇ।
ਅੱਛਾ, ਹਲ ਵਿੰਗਾ ਟੇਢਾ ਉਹੀ ਭਾ ਵਾ ਹਲੇ।
ਬਾਈ ਜਿਹੜੀ ਨਾ ਪਤਾ ਗੱਲ ਕਿਆ, ਜਿਹੜੀ ਆਟੋ ਉਹਦੇ ਬਾਅਦ ਪਲਾਈ ਵੱਢ ਹੋਣੀ ਦੀ, ਜੇ ਆਪਾਂ ਪਹਿਲਾਂ ਪਲਾਈ ਵੱਢਦੀ ਆਪਣੀ ਵੇਸਟੇਜ ਜਾਣੀ ਆ, ਠੀਕ ਹੈ ਨੀ?
ਹੂੰ, ਮੈਂ ਮੰਨ ਗਿਆ।
ਇਹ ਤੋਂ ਉਹਦੀ ਜਿਹੜੀ ਪਲਾਈ ਪੂਰੀ ਪੂਰੀ ਲੱਗਣੀ, ਕੱਟ ਕੇ ਜਿਹੜੀ ਵੇਸਟੇਜ ਬਚਣੀ ਆਪਾਂ ਨੇ ਦਰਾਜਾਂ 'ਚ ਲਾ ਦੇਣੀ,
ਆਏ ਹਾਏ ਹਾਏ ਹਾਏ, ਬਹੁਤ ਸਿਆਣਾ ਮੁੰਡਾ ਬਾਈ ਤੂੰ।
ਠੀਕ ਹੈ ਨਾ? ਉਹ ਤਾਂ ਲੱਗੇ ਜਾਣਾ, ਉਹ ਤਾਂ ਟਾਈਮ ਨਹੀਂ ਲੱਗਣਾ ਕੁਝ ਵੀ, ਬਸ ਆਹ ਪੱਟੀਆਂ ਦੇ ਟਾਈਮ ਹੋਣਾ।
ਹਾਂ, ਠੀਕ ਹੈ ਠੀਕ ਹੈ ਠੀਕ ਹੈ ਠੀਕ ਹੈ। ਹੂੰ।